ਅੱਜ ਦੀ ਕਹਾਣੀ ਬਹੁਤ ਹੀ ਅਨੋਖੀ ਕਹਾਣੀ ਹੋਣ ਜਾ ਰਹੀ ਹੈ। ਇਹ ਕਹਾਣੀ ਦੱਸੇਗੀ ਕਿ ਪਿਆਰ 'ਚ ਕਿੰਨੀ ਕੁ ਤਾਕਤ ਹੁੰਦੀ ਹੈ ਤੇ ਪਿਆਰ ਜਿਹੜਾ ਸੱਚਾ ਹੁੰਦਾ ਹੈ, ਉਹ ਬੰਦੇ ਦੀ ਜ਼ਿੰਦਗੀ ਦੇ ਵਿੱਚ ਕਿੰਨੀ ਤਬਦੀਲੀ ਲਿਆ ਸਕਦਾ ਹੈ। ਬੰਦਾ ਪਿਆਰ ਲੱਭਦਾ ਲੱਭਦਾ ਕਿਤੇ ਨਾ ਕਿਤੇ ਗੁਆਚ ਜਾਂਦਾ ਹੈ ਤੇ ਪਿਆਰ ਨੂੰ ਇਹ ਨਹੀਂ ਪਤਾ ਲੱਗਦਾ ਉਹਨੂੰ ਕਿ ਉਹਦਾ ਸੱਚਾ ਪਿਆਰ ਕਿਹੜਾ ਹੁੰਦਾ ਹੈ। ਇਹ ਜਿਹੜੀਆਂ ਤੁਸੀਂ ਤਸਵੀਰਾਂ ਦੇਖ ਰਹੇ ਹੋ, ਇਹ ਨੇ ਪ੍ਰਿੰਸ ਤੇ ਭਾਵਨਾ ਜੀ। ਇਹਨਾਂ ਦੀ ਕਹਾਣੀ ਦੀ, ਪਿਆਰ ਦੀ ਜਿਹੜੀ ਕਹਾਣੀ ਆ, ਉਹ ਅੱਜ ਤੁਹਾਨੂੰ ਅਸੀਂ ਦੱਸਾਂਗੇ। ਪ੍ਰਿੰਸ ਹੋਣੀ ਦੱਸਦੇ ਆ ਕਿ ਇਹਨਾਂ ਦਾ ਮੁਹੱਬਤ ਪਹਿਲਾਂ ਕਿਸੇ ਹੋਰ ਕੁੜੀ ਦੇ ਨਾਲ ਸੀ ਤੇ ਇਸ ਕਰਕੇ ਉਹ ਇਹਨਾਂ ਦੀ ਮੁਹੱਬਤ ਪ੍ਰਵਾਨ ਨਹੀਂ ਚੜ੍ਹ ਪਾਈ। ਇਹ ਆਪਣੀ ਜ਼ਿੰਦਗੀ ਨੂੰ ਖਤਮ ਕਰਨ ਦੀ ਕੋਸ਼ਿਸ਼ ਕਰਨ ਲੱਗੇ, ਗਲਤ ਕੰਮਾਂ ਵਿੱਚ ਜਾਣ ਦੀ ਕੋਸ਼ਿਸ਼ ਕਰਨ ਲੱਗੇ, ਪਰ ਇਹਨਾਂ ਨੂੰ ਇਸ ਜਿਹੜੀ ਕੁੜੀ ਹੈ ਭਾਵਨਾ, ਇਹ ਜਦੋਂ ਮਿਲਦੀ ਹੈ ਤਾਂ ਇਹਨਾਂ ਦੀ ਜ਼ਿੰਦਗੀ ਦੇ ਵਿੱਚ ਬਹੁਤ ਵੱਡੇ ਬਦਲਾਅ ਆ ਜਾਂਦੇ ਆ। ਇਸ ਕਹਾਣੀ ਇੰਨੀ ਅਨੋਖੀ ਨਹੀਂ, ਇੱਥੇ ਨਹੀਂ ਗੱਲ ਮੁੱਕਦੀ। ਇਹ ਕਹਾਣੀ ਦੀ ਸਭ ਤੋਂ ਵਿਲੱਖਣਤਾ ਇਹ ਹੈ ਕਿ ਭਾਵਨਾ ਦੀ ਜਿਹੜੀ ਹਾਈਟ ਹੈ, ਕੱਦ ਹੈ, ਉਹ ਬਹੁਤ ਘੱਟ ਹੈ ਤੇ ਮੁੰਡੇ ਦਾ ਕੱਦ ਲਗਭਗ ਛੇ ਫੁੱਟ ਦੇ ਕਰੀਬ ਹੈ ਤੇ ਭਾਵਨਾ ਦਾ ਜਿਹੜਾ ਕੱਦ ਹੈ ਉਹ ਚਾਰ ਕੁ ਫੁੱਟ ਦੇ ਕਰੀਬ ਹੈ। ਦੋਨੇ ਸ਼ਾਦੀ ਡੋਟ ਕਾਮ 'ਤੇ ਮਿਲਦੇ ਆ ਤੇ ਪਿਆਰ ਹੁੰਦਾ, ਵਿਆਹ ਹੁੰਦਾ ਤੇ ਇਸ ਤੋਂ ਬਾਅਦ ਦੀ ਇਹਨਾਂ ਦੀ ਜ਼ਿੰਦਗੀ ਦੇ ਵਿੱਚ ਕੀ ਕੀ ਮੁਸ਼ਕਲਾਂ ਆਉਂਦੀਆਂ ਤੇ ਕੀ ਕੀ ਇਹਨਾਂ ਦੀ ਜ਼ਿੰਦਗੀ ਦੇ ਵਿੱਚ ਹਸੀਨ ਪਲ ਆਏ, ਇਹ ਸਾਰੀ ਕਹਾਣੀ ਅੱਜ ਤੁਹਾਨੂੰ ਸੁਣਾਵਾਂਗੇ। ਅਨੋਖੀ ਪਿਆਰ ਕਹਾਣੀ ਜੇਕਰ ਤੁਹਾਨੂੰ ਪਸੰਦ ਆਵੇ ਤਾਂ ਵੀਡੀਓ ਨੂੰ ਲਾਈਕ ਕਰਿਓ ਜੇ, ਚੈਨਲ ਨੂੰ ਸਬਸਕ੍ਰਾਈਬ ਕਰਿਓ ਜੇ ਤੇ ਕਮੈਂਟ ਵੀ ਇਹਨਾਂ ਦੀ ਹੌਸਲਾ ਅਫਜ਼ਾਈ ਲਈ ਜ਼ਰੂਰ ਕਰਿਓ ਜੇ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਰਾਧੇ ਰਾਧੇ ਜੀ।
ਸਵਾਗਤ ਹੈ ਤੁਹਾਡਾ ਚੈਨਲ ਤੇ ਸਾਡੇ।
Thank you ਵੀਰ।
ਸਿਹਤ ਸੂਤ ਠੀਕ ਹੈ?
ਹਾਂਜੀ, ਬਹੁਤ ਵਧੀਆ ਜੀ, ਤੁਸੀਂ ਠੀਕ ਹੋ ਜੀ?
ਬਹੁਤ ਵਧੀਆ, ਬਹੁਤ ਵਧੀਆ। ਅ, ਅੱਜ ਜੇ ਆਪਾਂ ਗੱਲ ਕਰੀਏ ਤੁਹਾਡੇ ਰਿਸ਼ਤੇ ਦੀ, ਕਿਵੇਂ ਮਿਲੇ ਤੁਸੀਂ ਇੱਕ ਦੂਜੇ ਦੇ ਨਾਲ?
ਹਾਂਜੀ, ਜਦ ਸਰ ਸਰ ਕੋਈ ਵੀ ਆ ਬ- ਇਨਸਾਨ ਆ, ਉਹ ਆਪਣੀ ਜ਼ਿੰਦਗੀ 'ਚ ਇੱਕ ਪਾਰਟਨਰ ਚੁਣਦਾ ਹੀ ਚੁਣਦਾ ਕਿ ਲਾਈਫ ਟਾਈਮ ਤੱਕ ਮੇਰਾ ਸਾਥ ਦੇਵੇ।
ਹੂੰ ਹੂੰ
ਅਤੇ ਮੈਨੂੰ ਵੀ ਇੱਦਾਂ ਕੁਛ ਇਹ ਮਿਲੀ ਮੇਰੀ ਵਾਈਫ।
ਹੂੰ
ਮੈਂ ਚਾਹੁੰਦਾ ਸੀਗਾ ਕਿ ਪੂਰੀ ਜ਼ਿੰਦਗੀ ਮੇਰਾ ਸਾਥ ਦੇਵੇ।
ਹੂੰ
ਮੈਂ ਫਸਟ ਟਾਈਮ ਇੱਕ ਕੁੜੀ ਨੂੰ ਲਵ ਕੀਤਾ ਸੀਗਾ।
ਹੂੰ
ਬਿਜਨਸ 'ਚ ਇੰਨਾ ਬਿਜੀ ਸੀ ਕਿ ਕਦੇ ਧਿਆਨ ਨਹੀਂ ਦਿੱਤਾ ਸੀ।
ਹੂੰ ਹੂੰ
ਬਸ ਉਹ ਕੁਦਰਤ ਵੱਲੋਂ ਮੈਨੂੰ ਮਿਲ ਗਈ ਸੀ ਅਤੇ ਉਹ ਰੱਬ ਦੀ ਕਿਰਪਾ ਸੀ ਜਾਂ ਮੰਨ ਲਓ ਕਿ ਬੇਕਦਰੀ ਜੀ,
ਹੂੰ ਹੂੰ
ਜੋ ਕਿ ਉਹ ਮੈਨੂੰ ਮਿਲ ਨਹੀਂ ਸਕੀ।
ਹੂੰ
ਉਦੋਂ ਬਾਅਦ ਕਿ ਮੈਂ ਗਿਆ ਸੀ ਆਪਦੀ ਜ਼ਿੰਦਗੀ ਬਰਬਾਦ ਕਰਨ। ਜੋ ਸਾਡਾ ਬ੍ਰੇਕਅਪ ਹੋਇਆ ਸੀ, ਉਹਦੇ ਪੇਰੈਂਟਸ ਮੰਨੇ ਨਹੀਂ ਸੀ।
ਹੂੰ ਹੂੰ ਹੂੰ
ਸਹੀ ਮੈਨੇ ਤਾਂ ਉਹਦੇ ਪੇਰੈਂਟਸ ਮੰਨੇ ਨਹੀਂ ਸੀ ਬਿਲਕੁਲ ਵੀ। ਉਹ ਕੁੜੀ ਨੇ ਮੇਰਾ ਸਾਥ ਬਹੁਤ ਦਿੱਤਾ ਸੀ, ਪੇਰੈਂਟਸ ਨਹੀਂ ਮੰਨੇ ਸੀ ਉਹਦੇ।
ਹੂੰ
ਅਤੇ ਉਹ ਆਪਦੇ ਪੇਰੈਂਟਸ ਨੂੰ ਬਹੁਤ ਲਵ ਕਰਦੀ ਸੀ।
ਹੂੰ
ਕਹਿੰਦੀ ਜੋ ਮਾਂ ਪਿਓ ਕਹਿਣਗੇ ਮੈਂ ਉੱਦਾਂ ਕਰੂੰਗੀ।
ਹੂੰ
ਮੈਂ ਕਿਹਾ ਤੂੰ ਕੋਈ ਗੱਲ ਨਹੀਂ, ਖੁਸ਼ ਰਹਿ ਆਪਦੀ ਜ਼ਿੰਦਗੀ 'ਚ, ਕੋਈ ਗੱਲ ਨਹੀਂ।
ਹੂੰ ਹੂੰ
ਅਤੇ ਕੋਈ ਵੀ ਮੁੰਡਾ ਹੁੰਦਾ, ਜਾਂ ਤਾਂ ਉਹ ਨਸ਼ੇ ਕਰਦਾ ਵੀਰੇ, ਜਾਂ ਉਹ ਆਤਮ ਹੱਤਿਆ ਕਰਦਾ।
ਹੂੰ ਹੂੰ
ਪਿਆਰ 'ਚ ਇੱਦਾਂ ਹੀ ਹੁੰਦਾ ਨਾ, ਅਕਸਰ ਧੋਖਾ ਹੀ ਹੁੰਦਾ।
ਹੂੰ, ਜੋ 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 ਕਿ ਚੰਗੀ ਗੱਲ ਨਹੀਂ। ਹਾਂ ਹਾਂ।
ਹਾਂ, ਜੋ ਕਿ ਚੰਗੀ ਗੱਲ ਨਹੀਂ।
ਹੂੰ।
ਪਰ ਇੱਕ ਮੈਂ ਦੇਖਿਆ ਮੇਰੇ ਪੇਰੈਂਟਸ ਕੰਨੀ, ਹੈ ਨਾ, ਵੀ ਇਹਨਾਂ ਦੀ ਵੀ ਜ਼ਿੰਦਗੀ ਆ, ਇਹਨਾਂ ਨੂੰ ਵੀ ਕੋਈ ਸਹਾਰਾ ਹੋਣਾ ਚਾਹੀਦਾ।
ਹੂੰ। ਹੂੰ। ਹੂੰ।
ਮੈਂ ਕਿਹਾ ਨਹੀਂ, ਮੈਂ ਮੈਰਿਜ ਕਰਵਾਊਂਗਾ।
ਹੂੰ।
ਅਤੇ ਮੈਂ ਸ਼ਾਦੀ ਡੋਟ ਕੌਮ ਚਲਾਇਆ।
ਹੂੰ।
ਉੱਥੋਂ ਵੀਰੇ ਮੈਨੂੰ ਇਹ ਮੇਰੀ ਵਾਈਫ ਮਿਲੀ।
ਹੂੰ।
ਅਸੀਂ ਇਹਨਾਂ ਨਾਲ ਗੱਲਬਾਤ ਕੀਤੀ, ਇਹਨਾਂ ਦੇ ਮੰਮੀ ਨਾਲ।
ਹੂੰ। ਹੂੰ।
ਮੇਰੀ ਮਾਤਾ ਜੀ ਦਾ ਸੁਭਾਅ ਬਹੁਤ ਚੰਗਾ ਹੈ, ਲੜਾਕੂ ਬਹੁਤ ਨੇ, ਪਰ ਸੁਭਾਅ ਬਹੁਤ, ਦਿਲ ਦੇ ਮਾੜੇ ਨਹੀਂ।
ਹੂੰ। ਹੂੰ। ਹੂੰ।
ਹੂੰ ਅਤੇ ਉਹਨਾਂ ਨਾਲ ਗੱਲਬਾਤ ਕੀਤੀ ਵੀ ਅਸੀਂ ਸਾਨੂੰ ਕੁੜੀ ਪਸੰਦ ਹੈਗੀ ਆ। ਉਹ ਕਹਿੰਦੇ ਤੁਸੀਂ ਆ ਜਾਓ, ਜਲੰਧਰ ਆ ਜਾਓ ਅਤੇ ਦੇਖ ਲੈਂਦੇ ਹਾਂ।
ਹੂੰ। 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 ਅੱਛਾ, ਜਲੰਧਰ ਤੋਂ ਹੈ।
ਹਾਂਜੀ, ਇਹ ਮੇਰੀ ਵਾਈਫ ਜਲੰਧਰ ਤੋਂ ਆ, ਮੈਂ ਜੈਤੋ ਤੋਂ, ਮੇਰੀ ਵਾਈਫ ਜਲੰਧਰ ਤੋਂ।
ਹੂੰ। ਹੂੰ।
ਅਤੇ ਅਸੀਂ ਗਏ, ਗੱਲਬਾਤ ਕੀਤੀ, ਫਿਰ ਉਹ ਸਾਡੇ ਕੋਲੇ ਘਰੇ ਆਏ, ਘਰ ਬਾਰ ਦੇਖਿਆ, ਸਾਡਾ ਨੇਚਰ ਦੇਖਿਆ।
ਹੂੰ।
ਮੈਨੂੰ ਦੇਖਣ ਸਾਰ ਕੁੜੀ ਪਸੰਦ ਆ ਗਈ।
ਹੂੰ।
ਇਹਨਾਂ ਨੇ ਮੈਨੂੰ ਪੁੱਛਿਆ ਵੀ ਸੀ, ਕਹਿੰਦੇ ਕੋਈ ਦਿੱਕਤ ਪਰੇਸ਼ਾਨੀ ਤਾਂ ਨਹੀਂ ਹਾਈਟ ਤੋਂ?
ਹੂੰ। ਹੂੰ।
ਮੈਂ ਇਹਨਾਂ ਨੂੰ ਇੱਕ ਹੀ ਗੱਲ ਆਖੀ, ਮੈਂ ਕਿਹਾ ਤੇਰੇ ਅੰਗ ਪੈਰ ਚੱਲਦੇ ਆ ਨਾ, ਤੂੰ ਸਹੀ ਆ ਨਾ?
ਹੂੰ।
ਮੈਂ ਕਿਹਾ ਮੈਨੂੰ ਕੋਈ ਕੰਮ ਤੋਂ ਮਤਲਬ ਨਹੀਂ, ਕੋਈ ਸੋਹਣੇਪਨ ਤੋਂ ਨਹੀਂ।
ਹੂੰ।
ਮੈਂ ਕਿਹਾ ਮੇਰੇ ਮਾਂ ਪਿਓ ਨੂੰ ਰੋਟੀ ਦੇਈ ਜਾਈਂ, ਬਸ ਮੈਨੂੰ ਤੂੰ ਪਸੰਦ।
ਹੂੰ। ਹੂੰ। ਹੂੰ।
ਓਕੇ ਜੀ, ਇਹਨਾਂ ਨੂੰ ਇਹੀ ਗੱਲ ਮੇਰੀ ਪਸੰਦ ਲੱਗੀ।
ਹੂੰ।
ਹਾਈਟ ਤੋਂ ਮੈਨੂੰ ਕੋਈ ਪ੍ਰੋਬਲਮ ਨਹੀਂ।
ਹੂੰ।
ਅਤੇ ਉਦੋਂ ਬਾਅਦ ਸਾਡੀ ਮੈਰਿਜ ਹੋ ਗਈ ਜੀ।
ਭਾਵਨਾ ਜੀ, ਤੁਸੀਂ ਸ਼ਾਦੀ ਡੋਟ ਕੌਮ ਤੇ ਮਿਲੇ ਇਹਨਾਂ ਨੂੰ, ਕੀ ਖਾਸ ਲੱਗਿਆ ਸ਼ੁਰੂਆਤ ਦੇ ਵਿੱਚ?
ਹਾਂਜੀ। ਕੁਛ ਨਹੀਂ, ਸਿੰਪਲ ਹੈਗੇ ਆ, ਇਸ ਕਰਕੇ ਵਧੀਆ ਲੱਗਿਆ। ਜ਼ਿਆਦਾ ਅੱਜ ਕੱਲ੍ਹ ਮੁੰਡੇ ਸਟਾਈਲਿਸ਼ ਤਰੀਕੇ ਨਾਲ ਆਉਂਦੇ ਆ, ਹਰ ਕੋਈ ਸਟਾਈਲਿਸ਼ ਤਰੀਕੇ ਨਾਲ।
ਹੂੰ।
ਇਹ ਸਿੰਪਲ, ਬਿਲਕੁਲ ਸਿੰਪਲ ਤਰੀਕੇ ਨਾਲ ਆਏ ਸੀਗੇ।
ਹੂੰ।
ਪੇਰੈਂਟਸ ਬੜੇ ਸਿੰਪਲ ਤਰੀਕੇ ਨਾਲ ਆਏ ਸੀ।
ਹੂੰ।
ਸੋ ਫੈਮਿਲੀ ਵਧੀਆ ਲੱਗੀ, ਸਿੰਪਲ ਹੈ, ਸੋਬਰ ਹੈ, ਇਸ ਕਰਕੇ ਸਾਨੂੰ ਵਧੀਆ ਲੱਗਿਆ।
ਹੂੰ। ਜਦੋਂ ਆਪਾਂ ਗੱਲ ਕਰਦੇ ਹਾਂ ਸੋਸ਼ਲ ਸਾਈਟਸ ਦੀ, ਸ਼ਾਦੀ ਡੋਟ ਕੌਮ ਇੱਕ ਸੋਸ਼ਲ ਸਾਈਟ ਹੈ ਜਿਸ ਨੂੰ ਚਲੋ ਪੇਡ ਹੈ, ਪੇਡ ਹੈਗੀ ਹੈ, ਬਹੁਤ ਸਾਰੇ ਰਿਸ਼ਤੇ ਸ਼ਾਇਦ ਜੋੜੇ ਵੀ ਹੋਣੇ ਆ।
ਹਾਂਜੀ। ਜੀ। ਹਾਂਜੀ।
ਅ, ਤੁਸੀਂ ਕੀ ਲੱਗਦਾ ਵੀ ਇਸ ਤੇ ਭਰੋਸਾ ਕੀਤਾ ਜਾ ਸਕਦਾ ਹੈ ਇੰਨੀ ਦੂਰ ਦੂਰ ਬੈਠੇ ਬੰਦਿਆਂ ਤੇ, ਸ਼ਾਦੀ ਡੋਟ ਕੌਮ ਦੇ ਹਿਸਾਬ ਨਾਲ ਆਪਾਂ ਸੋਸ਼ਲ ਸਾਈਟਸ ਦੇ ਹਿਸਾਬ ਨਾਲ ਵੇਖੀਏ ਤਾਂ?
ਭਰੋਸਾ ਤਾਂ ਨਹੀਂ ਕੀਤਾ ਜਾ ਸਕਦਾ, ਬਟ ਇੱਕ ਕਹਿੰਦੇ ਨਾ
ਹੂੰ।
ਨਹੀਂ ਸਰ, ਇੱਕ ਮਿੰਟ,
ਸਾਈਡ।
ਹੂੰ।
ਪੰਜੇ ਉਂਗਲਾਂ ਇੱਕ ਬਰਾਬਰ ਨਹੀਂ ਜੀ।
ਹੂੰ।
ਜੇ ਦੁਨੀਆ 'ਚ ਮਾੜੇ ਆ ਤਾਂ ਚੰਗੇ ਵੀ ਆ ਜੀ, ਵਿਸ਼ਵਾਸ ਤਾਂ ਕਰਨਾ ਪੈਣਾ।
ਹੂੰ। ਹੂੰ, ਨਹੀਂ, ਇਹ ਸਵਾਲ ਤੁਹਾਨੂੰ ਦੋਹਾਂ ਨੂੰ ਹੈ,
ਹੂੰ।
ਹਾਂਜੀ।
ਮਤਲਬ ਦੋਹਾਂ ਨੂੰ ਹੈ, ਕਿਉਂਕਿ ਆਪਾਂ ਇੱਕ ਐਸੇ ਪਲੇਟਫਾਰਮ।
ਨਹੀਂ, ਮੇਰੀ ਵਾਈਫ ਨੂੰ ਵੀ ਇਹ ਕਹਿ ਰਿਹਾ ਕਿ ਪੰਜੇ ਉਂਗਲਾਂ ਇੱਕ ਬਰਾਬਰ ਨਹੀਂ, ਹੈ ਨਾ, ਭਰੋਸਾ ਤਾਂ ਕਰਨਾ ਪੈਣਾ ਸੀ
ਹਾਂ। ਹੂੰ।
ਹਾਂਜੀ।
ਹੂੰ।
ਕਿ ਸੋ ਇਹਨਾਂ ਨੇ ਮੇਰੇ 'ਤੇ ਭਰੋਸਾ ਕੀਤਾ ਜੀ।
ਹੂੰ। ਨਹੀਂ, ਉਹ ਚਲੋ ਉਹ ਗੱਲ ਅਲੱਗ ਹੈ। ਅ, ਤੁਸੀਂ ਅ, ਕਿਵੇਂ ਫਿਰ ਇਹਨਾਂ ਨੂੰ ਜਦੋਂ ਪਹਿਲਾਂ ਤੁਸੀਂ ਹੁਣ ਹੁਣ- ਹੋਣਾ ਹੀ ਹੈ, ਜਿਵੇਂ ਆਪਾਂ ਫੇਸਬੁੱਕ ਤੇ ਕਿਸੇ ਨੂੰ ਫਰੈਂਡ ਰਿਕੁਐਸਟ ਭੇਜਦੇ ਹਾਂ, ਐ- ਐਸਾ ਹੀ ਹੋਊਗਾ?
ਨਹੀਂ ਨਹੀਂ, ਇੱਦਾਂ ਕੁਛ ਨਹੀਂ ਹੈਗਾ।
ਹਾਂਜੀ। ਹੂੰ।
ਮੈਂ ਗੱਲ ਨਹੀਂ ਕੀਤੀ ਸੀ ਇਹਨਾਂ ਨਾਲ।
ਅੱਛਾ।
ਮੇਰੀ ਮੰਮੀ ਨੇ ਗੱਲ ਕੀਤੀ ਸੀ, ਮੰਮੀ ਚਲਾਉਂਦੀ ਸੀ ਫੇਸਬੁੱਕ।
ਅੱਛਾ, ਮਤਲਬ ਸੋਸ਼ਲ ਸਾਈਟ ਸੀਗੀ ਜਿਹੜੀ ਤੁਹਾਡੀ ਆਈਡੀ ਉਹ ਤੁਹਾਡੇ ਮਦਰ ਬਣਾਈ ਹੋਈ ਸੀ।
ਅਤੇ ਮੇਰੀ I D ਮੇਰੀ ਮਦਰ ਚਲਾਉਂਦੇ ਸੀਗੇ, ਬਟ ਮੈਂ ਇਹਨਾਂ ਨਾਲ ਸ਼ੁਰੂ ਤੋਂ ਗੱਲ ਨਹੀਂ ਕੀਤੀ ਸੀ, ਮੇਰੀ
ਠੀਕ ਹੈ। ਹੂੰ।
ਇਹਨਾਂ ਕੋਲ ਤਾਂ ਫੋਨ ਵੀ ਨਹੀਂ ਸੀ ਸਰ।
ਮਦਰ ਨੇ। ਹਾਂਜੀ।
ਅੱਛਾ।
ਮੇਰੇ ਕੋਲ ਫੋਨ ਆਪਣਾ ਖੁਦ ਦਾ ਨਹੀਂ ਸੀ,
ਹਾਂ ਬਿਲਕੁਲ, ਫੋਨ ਤਾਂ ਬਿਲਕੁਲ ਵੀ ਨਹੀਂ ਸੀ ਇਹਨਾਂ ਕੋਲੇ,
ਹੂੰ।
ਹੁਣ ਜਾ ਕੇ ਆਇਆ ਹੈਗਾ ਵਾ।
ਪੇਰੈਂਟਸ ਕੋਲੇ ਹੀ ਸੀ।
ਹੂੰ।
ਹੁਣ ਵੀ ਫੋਨ ਮੇਰਾ ਆਪਣਾ ਖੁਦ ਦਾ ਨਹੀਂ, ਮੇਰੀ ਮੰਮੀ ਦਾ ਹੀ ਫੋਨ ਹੈਗਾ ਵਾ।
ਹੂੰ।
ਉਹਨਾਂ ਦਾ ਹੀ ਫੋਨ ਚਲਾਉਂਦੀ ਹਜੇ ਵੀ ਅਤੇ ਉਹਨਾਂ ਨਾਲ ਹੀ ਗੱਲ ਕੀਤੀ ਸੀ।
ਹੂੰ। ਤੁਹਾਨੂੰ ਜਦੋਂ ਇਹ ਮਿਲਦੇ ਆ, ਤੁਹਾਨੂੰ ਦੱਸਦੇ ਆ ਵੀ ਮੈਨੂੰ ਤੁਹਾਡੀ ਹਾਈਟ ਤੋਂ ਕੋਈ ਦਿੱਕਤ ਨਹੀਂ, ਤੁਹਾਡੇ ਅਮ, ਹਾਂ, ਜਿਵੇਂ ਇਹਨਾਂ ਨੇ ਕਿਹਾ ਵੀ ਮੈਨੂੰ ਤੁਹਾਡੇ ਕਿਸੇ ਵੀ ਚੀਜ਼ ਸਰੀਰਕ ਬਣਤਰ ਤੋਂ ਦਿੱਕਤ ਨਹੀਂ, ਤੁਹਾਡੇ ਤੁਹਾਡਾ ਨੇਚਰ ਚਾਹੀਦਾ।
ਹਾਂਜੀ। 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 ਹਾਂਜੀ।
ਅ, ਤੁਹਾਨੂੰ ਕਿਵੇਂ ਲੱਗਿਆ? ਕਿਉਂਕਿ ਜਦੋਂ ਕਿਸੇ 'ਚ ਕੋਈ ਅ, ਅ, ਜਿਵੇਂ ਹਾਈਟ ਘੱਟ ਹੁੰਦੀ ਹੈ ਜਾਂ ਕਿਸੇ 'ਚ ਕੋਈ ਸਰੀਰਕ ਕਮੀ ਹੁੰਦੀ ਹੈ, ਉਹ ਉਹਨੂੰ ਪੂਰੀ ਦੁਨੀਆ ਬਹੁਤ ਟੀਜ਼ ਕਰਦੀ ਹੈ।
ਹਾਂਜੀ ਹਾਂਜੀ ਮੈਂ ਉਹ ਤਾਂ ਕਰਦੀ ਹੀ ਹੈ।
ਹਾਂ, ਉਹ
ਆਪਣੇ 'ਤੇ ਹੋਣਾ ਚਾਹੀਦਾ ਹੈ ਕਿ ਹਾਂ ਆਪਾਂ ਠੀਕ ਹੈਗੇ, ਜਦ ਸਾਡੇ ਕੋਲ ਹੁਨਰ ਹੈਗਾ ਵਾ, ਸਾਡੇ ਕੋਲ ਹੈਗਾ ਕਿ ਹਾਂ ਆਪਾਂ ਕੁਛ ਕਰ ਸਕਦੇ ਹੈਗੇ, ਅਤੇ ਕਾਹਤੋਂ ਆਪਾਂ ਕਰਨਾ ਕਿ ਹਾਂ ਵੀ ਨਹੀਂ।
ਹੂੰ। ਹੂੰ। ਹੂੰ।
ਇਹਨਾਂ ਨੂੰ ਮੈਨੂੰ ਸਿਰਫ ਇੱਕ ਵਾਰ ਗੱਲ ਵਧੀਆ ਲੱਗੀ ਕਿਉਂਕਿ ਇਹਨਾਂ ਦੇ ਪੇਰੈਂਟਸ ਨੇ ਵੀ ਇੱਕ ਵਾਰ ਵੀ ਨਹੀਂ ਬੋਲਿਆ ਕਿ ਹਾਈਟ ਛੋਟੀ ਹੈ।
ਹੂੰ। ਹੂੰ।
ਕਈ ਹੁੰਦੇ ਨਾ ਕਿ ਹਾਈਟ ਛੋਟੀ ਦੇ ਦੀ ਬੋਲ ਦਿੰਦੇ ਕਿ ਇੰਨੀ ਛੋਟੀ ਹਾਈਟ ਦੀ ਕੁੜੀ ਆਪਾਂ ਕਾਹਤੋਂ ਲਈਏ, ਸਾਡਾ ਮੁੰਡਾ ਐਡਾ ਲੰਬਾ ਹੈਗਾ ਵਾ।
ਹੂੰ। ਹੂੰ। ਹੂੰ।
ਅਤੇ ਇਹ ਗੱਲ ਸਭ ਤੋਂ ਵਧੀਆ ਲੱਗੀ ਕਿ ਪੇਰੈਂਟਸ ਨੂੰ ਕੋਈ ਦਿੱਕਤ ਨਹੀਂ, ਇਹਨਾਂ ਨੂੰ ਕੋਈ ਦਿੱਕਤ ਨਹੀਂ।
ਹੂੰ।
ਕੱਟ ਕਰੇ।
ਨਾਲ ਇਹ ਚੱਲਦੇ ਤੁਰਦੇ ਫਿਰਦੇ ਹੈਗੇ ਆ, ਇਹਨਾਂ ਨੂੰ ਕੋਈ ਦਿੱਕਤ ਨਹੀਂ ਹੁੰਦੀ। ਕਈਆਂ ਨੂੰ ਸ਼ਰਮ ਆਉਂਦੀ ਹੁੰਦੀ ਤੁਰਨ ਲੱਗੇ ਕਿ ਛੋਟੀ ਹਾਈਟ ਦੀ ਕੁੜੀ ਨੂੰ ਨਾਲ ਲੈ ਕੇ ਜਾਂਦੇ ਪਏ ਆਪਾਂ।
ਹੂੰ। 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 ਹੂੰ।
ਇਹਨਾਂ ਨੂੰ ਕੋਈ ਦਿੱਕਤ ਨਹੀਂ, ਨਾ ਪੇਰੈਂਟਸ ਨੂੰ ਦਿੱਕਤ।
ਹੂੰ। ਐ ਹੋਇਆ ਕਦੇ?
ਨਹੀਂ, ਮੈਨੂੰ ਬਹੁਤ ਫੀਲ ਹੁੰਦਾ ਜੀ, ਬਹੁਤ ਖੁਸ਼ੀ ਹੁੰਦੀ ਆ ਕਿ ਇਹ ਮੇਰੇ ਨਾਲ ਆ, ਕਿ ਦੁਨੀਆ, ਪੂਰੀ ਦੁਨੀਆ ਮੈਨੂੰ ਦੇਖ ਰਹੀ ਆ।
ਹੂੰ। ਹੂੰ।
ਸ- ਕਦੇ ਤੁਸੀਂ ਵੀ ਸਾਡੇ ਨਾਲ ਚੱਲ ਕੇ ਦੇਖਿਓ ਮਾਰਕੀਟ ਜਾਂ ਕਿਤੇ ਵੀ ਬਾਜ਼ਾਰ 'ਚ, ਹਨਾ, ਤਾਂ ਲੋਕੀ ਸਾਨੂੰ ਦੇਖਦੇ ਨੇ, ਤਾਂ ਮੈਨੂੰ ਇਹ ਚੀਜ਼ ਵਧੀਆ ਲੱਗਦੀ ਆ।
ਹੂੰ। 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 ਹੂੰ।
ਕੋਈ ਐਟੀਟਿਊਡ ਨਹੀਂ ਇਸ ਚੀਜ਼ ਦਾ ਮੈਨੂੰ, ਕੋਈ ਦ- ਮੈਨੂੰ ਦਿੱਕਤ ਪ੍ਰੋਬਲਮ ਨਹੀਂ ਕਿ ਸਾਨੂੰ ਕਾਹਤੋਂ ਦੇਖ ਰਹੇ ਨੇ ਜਾਂ ਮੇਰੀ ਵਾਈਫ ਦੀ ਹਾਈਟ ਛੋਟੀ ਆ ਤਾਂ ਕਰਕੇ ਨਾ।
ਹੂੰ। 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 ਹੂੰ।
ਮੈਨੂੰ ਖੁਸ਼ੀ ਆ ਕਿ ਸਾਨੂੰ ਦੇਖ ਰਹੇ ਨੇ, ਹਨਾ, ਇੱਕ ਅਨੋਖਾਪਨ।
ਹੂੰ। ਅ, ਹੂੰ। ਲੋਕ ਕਦੇ ਇਹ ਤਾਂ ਨਹੀਂ ਕਮੈਂਟ ਪਾਸ ਤਾਂ ਨਹੀਂ ਹੋਏ ਰਸਤੇ 'ਚ ਜਾਂਦਿਆਂ ਤੋਂ ਵੀ ਕੋਈ ਹੋਏ ਹੋਣ ਜਿਹੜੇ ਤੁਹਾਨੂੰ ਸੁਣੇ ਹੋਣ?
ਨਹੀਂ ਨਹੀਂ ਸਰ, ਕਮੈਂਟ ਕੋਈ ਨਹੀਂ, ਪਰ ਅੱਜ ਤੱਕ ਜਿੰਨੇ ਵੀ ਮਿਲੇ ਆ ਸਾਰਿਆਂ ਨੇ ਸ਼ਾਬਾਸ਼ੀ ਦਿੱਤੀ ਆ।
ਹੂੰ। ਹੂੰ।
ਹੂੰ, ਕਿਸੇ ਨੇ ਕੋਈ ਗਲਤ ਕਮੈਂਟ ਨਹੀਂ ਕੀਤਾ।
ਵੈਸੇ ਇਹ
ਆ ਸਾਡੀ ਵੀਡੀਓ 'ਚ ਸੌ ਚੋਂ ਅੱਜ ਐਨਾ ਮੰਨ ਲਓ ਜੀ ਪੰਜ ਕੁ ਹੈਗੇ ਆ
ਜਦੋਂ
ਹੂੰ।
ਜੋ ਗਲਤ ਕਮੈਂਟ ਕਰਦੇ ਨੇ, ਤਾਂ ਸਾਨੂੰ ਕੋਈ ਪ੍ਰੋਬਲਮ ਨਹੀਂ ਜੀ, ਕਿਉਂਕਿ ਰਾਹ ਜਾਂਦੇ ਕੁੱਤੇ ਤਾਂ ਭੌਂਕਦੇ ਹੀ ਹੁੰਦੇ ਨੇ, ਹਨਾ ਜੀ।
ਹੂੰ। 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 ਇਹ ਇਹ ਦਿਲ ਬਹੁਤ, ਇਹ ਨਾ ਦਿਲ ਕਿਸੇ ਕਿਸੇ ਨੂੰ ਦਿੰਦਾ ਰੱਬ ਵੀ, ਏਡਾ ਵੱਡਾ ਦਿਲ ਹਨਾ। ਕਿਸੇ ਦੂ ਜੇਕਰ ਕਿਸੇ ਕਮੀ ਨੂੰ ਆਪਾਂ ਕਿਸੇ ਨੂੰ ਇਗਨੋਰ ਕਰਕੇ ਉਹਨੂੰ ਐਜ਼ ਏ ਇਨਸਾਨ ਅਪਣਾਈਏ, ਇਹ ਦਿਲ ਅ, ਮੈਨੂੰ ਲੱਗਦਾ ਵੀ ਬਹੁਤ ਰੇਅਰ ਹੀ ਅੱਜ ਕੱਲ੍ਹ ਰਹਿ ਗਿਆ ਤੇ ਇਹ- ਇਹਦੇ 'ਚ ਹੈਗਾ।
ਹਾਂਜੀ।
ਇਸ ਲਈ ਤੁਹਾਨੂੰ ਵੀ ਇਹ ਮੈਂ ਕਹਿੰਦਾ ਵੀ ਬਹੁਤ ਲੱਕੀ ਹੋ ਤੁਸੀਂ ਵੀ, ਹੈ ਨਾ।
Thank you.
ਹੂੰ।
Thank you ਜੀ।
ਤੇ ਅ, ਅ,
ਨਹੀਂ, ਮੇਰੇ ਪੇਰੈਂਟਸ ਨੇ ਜੀ ਇੱਕ ਹੀ ਗੱਲ ਸਿਖਾਈ ਸੀ, ਕਹਿੰਦੇ ਪੁੱਤ ਬਸ ਸਹੀ ਰਸਤੇ ਚੱਲੀ ਜਾ, ਰਸਤੇ 'ਚ ਕੰਡੇ ਬਹੁਤ ਆਉਣੇ ਨੇ ਅਤੇ ਆਪਦੀ ਮੰਜ਼ਿਲ ਤੱਕ ਜਾ।
ਹੂੰ। ਹੂੰ।
ਅਤੇ ਮੈਨੂੰ ਆਪਦੀ ਮਿਹਨਤ 'ਤੇ ਕਾਇਮ ਆ ਅਤੇ ਮੈਂ ਆਪਦੀ ਮੰਜ਼ਿਲ ਤੱਕ ਪਹੁੰਚ ਹੀ ਜਾਣਾ ਜੀ, ਅਤੇ ਮੈਨੂੰ ਪਰਮਾਤਮਾ ਦੀ ਭਰੋ- ਭਰੋਸਾ ਜੀ।
ਹੂੰ। ਹੂੰ। ਜ- ਜਿਵੇਂ ਤੁਸੀਂ ਕਿਹਾ ਸੀਗਾ ਵੀ ਮੇਰਾ ਪਹਿਲਾਂ ਵਾਲਾ ਜਿਹੜਾ ਮੈਂ ਪਿਆਰ ਸੀਗਾ ਉਹ ਚੜ੍ਹਿਆ ਨਹੀਂ, ਪ੍ਰਵਾਨ ਨਹੀਂ ਚੜ੍ਹ ਪਾਇਆ।
ਹਾਂਜੀ।
ਫਿਰ ਜ਼ਿੰਦਗੀ ਨੂੰ ਇੱਕਦਮ ਜਿਹਨੂੰ ਮੂਵ ਔਨ ਕਹਿੰਦੇ ਆ ਕਰਨ, ਜੇ ਮੂਵ ਔਨ ਕਿਵੇਂ ਹੋਇਆ?
ਸਰ ਇੱਦਾਂ ਨਾ ਜੀ ਕਿ ਦੇਖੋ, ਮੈਂ ਫੇਰ ਉਹੀ ਟੋਪਿਕ ਕਹਿ ਰਿਹਾ ਹੈਗਾ ਕਿ ਬੰਦਾ ਗਲਤ ਰਸਤਾ ਚੁਣਦਾ ਹੀ ਆ, ਹੈ ਨਾ ਜੀ।
ਹੂੰ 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 ਹੂੰ
ਜਿੱਦਾਂ ਕਿ ਇੱਕ ਸਿੰਗਰ ਆ, ਉਹ ਆਪਦੀ ਲਾਈਫ ਬਾਰੇ ਦੱਸਦਾ ਨਾ ਜੀ, ਆਪਾਂ ਨੂੰ ਲੱਗਦਾ ਕਿ ਉਹ Song ਗਾ ਰਿਹਾ, ਪਰ ਉਹ ਆਪਦੀ ਲਾਈਫ ਦੀ, ਰੀਅਲ ਲਾਈਫ ਦੀ ਸੱਚਾਈ ਦੱਸ ਰਿਹਾ ਸੀਗਾ।
ਹੂੰ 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 ਹੂੰ
ਮੈਂ ਇੱਕ Song ਸੁਣਿਆ ਸੀਗਾ,
ਹੂੰ
ਤਾਜ ਬਣਾ ਤਾ ਤੇਰੇ ਲਈ ਜੀ, ਵੀਤ ਬਲਜੀਤ ਦਾ ਜੀ।
ਹੂੰ
ਉਹਦੇ ਨਾਲ ਵੀ ਸ਼ਾਇਦ ਕੁਛ ਇੱਦਾਂ ਦਾ ਹੀ ਹੋਊਗਾ ਅਤੇ ਮੇਰੇ ਨਾਲ ਵੀ ਸ਼ਾਇਦ ਇੱਦਾਂ ਦਾ ਹੀ ਹੋਇਆ ਜੀ।
ਹੂੰ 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 ਤੁਸੀਂ ਵੀ ਤਾਜ ਬਣਾਉਣਾ ਚਾਹੁੰਦੇ ਸੀਗੇ ਪਰ ਬਣਾ ਨਹੀਂ ਪਾਏ।
ਬਣਿਆ ਨਹੀਂ, ਇੱਦਾਂ ਕਹਿ ਲਓ ਜੀ, ਬਣਿਆ ਨਹੀਂ।
ਹੂੰ ਤੇ
ਹੂੰ ਅਤੇ ਤਾਜ ਤੋਂ ਮਹਾਰਾਜ ਮਹਾਤਾਜ ਹੁਣ ਬਣਾਉਣ ਜਾ ਰਹੇ ਹਾਂ ਜੀ, ਇੱਦਾਂ ਕਹਿ ਲਓ।
ਹੂੰ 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 ਇਹ- ਇਹ ਤੁਹਾਨੂੰ ਅਹ, ਇਹ ਗੱਲ ਇਹਨਾਂ ਨੇ ਅੱਜ ਹੀ ਦੱਸੀ ਹੈ ਜਾਂ ਪਹਿਲਾਂ ਪਤਾ ਸੀਗਾ ਵੀ ਹੈ?
ਨਹੀਂ ਨਹੀਂ, ਇਹਨਾਂ ਨੇ ਮੈਨੂੰ ਵਿਆਹ ਤੋਂ ਬਾਅਦ ਦੱਸਤੀ ਸੀ ਸਾਰੀ।
ਹੂੰ ਮਤਲਬ ਸਾਰੀ ਕਲੈਰਿਟੀ ਤਾਂ।
ਨਹੀਂ, ਮੈਂ ਦੇਖੋ ਲੁੱਕ ਛੁਪ ਕੁਛ ਨਹੀਂ ਕੀਤਾ ਜੀ, ਨਾ ਹੀ ਮੇਰੇ ਪੇਰੈਂਟਸ ਤੋਂ, ਨਾ ਹੀ ਮੈਂ ਇਹਨਾਂ ਤੋਂ।
ਹੂੰ ਹੂੰ ਹੂੰ
ਮੈਂ ਫਸਟ ਟਾਈਮ ਹੀ ਕਹਿਤਾ ਸੀਗਾ, ਮੈਂ ਕਿਹਾ ਮੈਨੂੰ ਅੱਜ ਦੱਸ ਦੇ, ਮੈਂ ਕਿਹਾ ਮੇਰੀ ਲਾਈਫ ਦੀ ਇਹ ਸੱਚਾਈ ਆ ਫਿਰ ਮੈਂ ਪਹਿਲਾਂ ਕਿਸੇ ਕੁੜੀ ਨੂੰ ਮੈਂ ਲਵ ਕਰਦਾ ਸੀਗਾ, ਜੇ ਹੁਣ ਕੋਈ ਦਿੱਕਤ ਪਰੇਸ਼ਾਨੀ ਆ ਤਾਂ ਮੈਨੂੰ ਦੱਸ ਦੇ।
ਹੂੰ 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 ਹੂੰ
ਮੈਂ ਇੱਦਾਂ ਵੀ ਚਾਹੁੰਦਾ ਸੀਗਾ ਜੀ ਕਿ ਮੈਂ ਹੁਣ ਵੀ ਚਾਹੁੰਦਾ ਹੈਗਾ ਕਿ ਉਹਨਾਂ ਦੋਨਾਂ ਨੂੰ ਮੈਂ ਮਿਲਾ ਦਾਂ, ਵੀ ਬਹਿ ਕੇ ਇੱਕ ਦੂਜੇ ਨਾਲ ਗੱਲਬਾਤ ਕਰ ਲਓ,
ਹੂੰ ਹੂੰ
ਜੇ ਪਰਮਾਤਮਾ ਚਾਹੇ ਤਾਂ ਮਿਲ ਜਾਣਗੇ।
ਹੂੰ
ਇੱਦਾਂ ਵੀ ਆ। ਜੇ ਤੈਨੂੰ ਕੋਈ ਦਿੱਕਤ ਆ ਤਾਂ ਦੱਸ ਦੇ ਬਾਈ।
ਨਹੀਂ ਨਹੀਂ, ਇਹਨੂੰ ਕੋਈ ਦਿੱਕਤ ਨਹੀਂ ਹੈਗੀ ਕਿਉਂਕਿ ਆਪਣੀ ਪਹਿਲੇ ਲਾਈਫ ਹੁੰਦੀ, ਹਰ ਕਿਸੇ ਦੀ ਲਾਈਫ ਹੁੰਦੀ ਹੈ।
ਪਰ ਉਹ ਕੁੜੀ ਦਾ ਨਾ ਜੀ ਨੇਚਰ ਚੰਗਾ ਸੀ, ਬਸ ਬਹੁਤ
ਹੂੰ
ਹਰ ਕਿਸੇ ਦੀ ਆਪਣੀ ਆਪਣੀ ਲਾਈਫ ਹੁੰਦੀ।
ਚੰਗਾ ਨੇਚਰ ਸੀ।
ਪਹਿਲਾਂ ਕਈਆਂ ਦੇ ਬੋਆਏਫਰੈਂਡਸ ਵਗੈਰਾ ਹੁੰਦਾ, ਕਈਆਂ ਦੀ ਹੁੰਦੀ ਆ, ਉਹਦੇ 'ਚ ਕੋਈ ਦਿੱਕਤ ਨਹੀਂ ਹੋਣੀ ਚਾਹੀਦੀ।
ਹੂੰ
ਬਸ ਵਿਆਹ ਤੋਂ ਬਾਅਦ ਨਹੀਂ ਹੋਣਾ ਚਾਹੀਦਾ ਕਿਸੇ ਦਾ ਵੀ, ਫਿਰ ਪੰਗਾ ਪੈਂਦਾ
ਹੂੰ
ਹਾਂ
ਹੈਗਾ।
ਹਾਂ, ਸਹੀ ਹੈ।
ਬਿਲਕੁਲ ਜੀ ਬਿਲਕੁਲ।
ਅ, ਜ- ਜਿਵੇਂ ਅ, ਅ, ਤੁਹਾਨੂੰ ਐ- ਐ- ਇੰਨੀ ਤੁਹਾਨੂੰ ਵੀ ਦਿਲ ਦੀ ਵਿਸ਼ਾਲਤਾ ਫਿਰ ਕਿਵੇਂ ਆਈ ਜਦੋਂ ਇੱਕ ਹ- ਇੱਕ ਕੁੜੀ ਦਾ ਘਰ ਵਾਲਾ ਅ, ਇਹ ਦੱਸੇ ਵੀ ਮੈਂ ਤਾਂ ਪਹਿਲਾਂ ਕਿਸੇ ਨੂੰ ਪਿਆਰ ਕਰਦਾ ਸੀਗਾ? ਅ, ਇਹ ਅ, ਨਹੀਂ, ਮੈਂ ਉਹਨਾਂ ਤੋਂ ਪੁੱਛ ਰਿਹਾ ਵੀ
ਸਰ ਉਹ ਇੱਦਾਂ ਨਾ ਜੀ, ਇੱਕ ਮਿੰਟ।
ਹਾਂਜੀ।
ਤੁਹਾਡੇ ਦਿਲ 'ਚ ਇੰਨਾ ਅ, ਅ, ਵਿਸ਼ਾਲਤਾ ਕਿਵੇਂ ਆਈ ਵੀ ਕੋਈ ਗੱਲ ਨਹੀਂ, ਤੂੰ ਹੁਣ ਠੀਕ ਰਹਿ?
ਮੈਨੂੰ ਕੋਈ ਦਿੱਕਤ ਨਹੀਂ ਕਿਉਂਕਿ ਅਗਰ ਅਗਲੇ ਨੇ ਸੱਚਾਈ ਦੱਸ ਹੀ ਦਿੱਤੀ ਹੈਗੀ, ਇੱਕ ਵਿਸ਼ਵਾਸ ਕਰਕੇ ਕਿਸੇ ਨੇ ਦੱਸੀ ਹੋਣੀ ਸੱਚਾਈ।
ਹੂੰ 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 ਹੂੰ
ਆਪਾਂ ਅਗਰ ਉਹਨੂੰ ਗਲਤ ਸਮਝੀਏ, ਗਲਤ ਬੋਲਾਂਗੇ ਤਾਂ ਫਿਰ ਗਲਤ ਗੱਲ ਹੈਗੀ ਹੈ।
ਹੂੰ ਹੂੰ
ਇੱਕ ਵਧੀਆ ਗੱਲ ਹੈ ਕਿ ਸੱਚਾਈ ਦੱਸੀ ਹੈਗੀ ਹੈ, ਸੱਚਾਈ 'ਤੇ ਹੀ ਕਾਇਮ ਰਹੋਗੇ ਤਾਂ ਵਧੀਆ ਗੱਲ ਹੈ। ਅਗਰ ਹਾਂ, ਅਗਰ ਹੁਣ ਅਗਰ ਕਰੋਗੇ ਫਿਰ ਮੈਂ ਛੱਡਦੀ ਨਹੀਂ ਹੈਗੀ।
ਹੂੰ। ਨਹੀਂ, ਇੰਨੀ ਕੁ ਤਾਂ ਹੋਣਾ ਚਾਹੀਦਾ ਰੋਬ।
ਨਹੀਂ ਬਿਲਕੁਲ ਜੀ ਬਿਲਕੁਲ, ਮੈਂ ਇਹਨੂੰ ਕਹਿ ਰੱਖਿਆ, ਮੈਂ ਕਿਹਾ ਮੇਰੇ ਵੱਲੋਂ ਤੈਨੂੰ ਕੋਈ ਸ਼ਿਕਾਇਤ ਨਹੀਂ ਆਊਗੀ, ਕਦੇ ਵੀ ਨਹੀਂ ਆਊਗੀ।
ਹੂੰ ਹੂੰ।
ਵੀ ਜੇ ਮੈਨੂੰ ਬਾਈ ਚਾਂਸ ਮੇਰੇ ਵੱਲੋਂ ਕੋਈ ਵੀ ਸ਼ਿਕਾਇਤ ਆਵੇ ਤਾਂ ਜੋ ਦਿਲ ਕਰਦਾ ਤੂੰ ਉਹ ਕਰੀ ਖੁੱਲ੍ਹ ਕੇ।
ਨਹੀਂ, ਇਹਨਾਂ ਦੀ ਤਾਂ ਉਹ ਗ- ਉਹ ਵੀ ਹੈ ਨਾ, ਦੁੱਧ ਦਾ ਸੜਿਆ ਫਿਰ ਲੱਸੀ ਵੀ ਫੂਕ ਫੂਕ ਪੀਂਦਾ, ਹੁਣ ਨਹੀਂ ਪੀਂਦਾ।
ਹਾਂ, ਸਹੀ ਹੈ।
ਹਨਾ? ਹੂੰ ਅ, ਹੂੰ
ਨਹੀਂ ਸਰ ਦੇਖੋ ਇੱਦਾਂ ਦੀ ਕੋਈ ਗੱਲ ਨਹੀਂ ਜੀ, ਜੋ ਪਹਿਲਾਂ ਮੇਰੇ ਨਾਲ ਹੋਈ ਸੀ ਹੈ ਨਾ ਜੀ, ਉਹ ਵੀ ਇੱਕ ਮਾਲਕ ਦੇ ਥਰੂ ਮੇਰੇ ਹੋਈ ਸੀ।
ਹੂੰ ਹੂੰ ਹੂੰ
ਕਿ ਇੱਦਾਂ ਨਹੀਂ ਜੋ ਅੱਜ ਕੱਲ੍ਹ ਚੱਲ ਰਿਹਾ ਨਾ ਜੀ, ਵੀ ਰਸਤੇ ਦੇ ਵਿੱਚ ਜਾ ਕੇ ਕੁੜੀ ਨੂੰ ਨੰਬਰ ਦਿੱਤਾ ਜਾਂ ਕਮੈਂਟ ਦਿੱਤਾ ਜਾਂ ਮੈਰਿਜ 'ਚ ਮਿਲ ਗਏ ਹੈ ਨਾ ਜੀ, ਇੱਦਾਂ ਦਾ ਕੁਛ ਵੀ ਨਹੀਂ ਹੋਇਆ ਜੀ।
ਹੂੰ।
ਉਹ ਹੁਣ ਦੀ ਜ਼ਿੰਦਗੀ ਬਾਰੇ ਜੇਕਰ ਆਪਾਂ ਗੱਲ ਕਰੀਏ, ਅ, ਜਦੋਂ ਤੁਸੀਂ ਇਕੱਠੇ ਹੋਏ ਜਾਂ ਉਦੋਂ ਤੋਂ ਫਿਰ ਕੀ ਜ਼ਿੰਦਗੀ 'ਚ ਦੋਵਾਂ ਦੇ ਬਦਲਾਅ ਲੱਗਿਆ ਤੁਹਾਨੂੰ?
ਹਾਂਜੀ।
ਸਰ, ਅਸੀਂ ਬਹੁਤ ਖੁਸ਼ ਹਾਂ ਜੀ।
ਹੂੰ।
ਨੰਬਰ ਇੱਕ 'ਤੇ ਜੀ, ਪਹਿਲਾਂ ਜੇ ਮੇਰੀ ਬਿਜਨਸ ਬਾਰੇ ਗੱਲ ਕਰੀਏ ਤਾਂ ਤਾਂ ਮੇਰਾ ਬਿਜਨਸ ਪਹਿਲਾਂ ਨਾਲੋਂ ਬਹੁਤ ਚੰਗਾ।
ਹੂੰ। ਹੂੰ।
ਹਾਂਜੀ, ਪਹਿਲਾਂ ਇੱਦਾਂ ਮੰਨ ਲਓ ਜੀ ਪੱਚੀ ਪਰਸੈਂਟ ਸੀ, ਤਾਂ ਹੁਣ ਮੰਨ ਲਓ ਜੀ ਪਝੱਤਰ ਪਰਸੈਂਟ ਹੋ ਗਿਆ ਜੀ ਬਿਜਨਸ ਮੇਰਾ।
ਹੂੰ। ਹੂੰ।
ਅਤੇ ਮੇਰਾ ਘਰ ਵੀ ਬਣ ਚੁੱਕਿਆ ਹੈ।
ਹੂੰ।
ਮੇਰੇ ਕੋਲ ਸਾਈਕਲ ਸੀ ਪਹਿਲਾਂ, ਸੱਚਾਈ ਆ ਕਿ ਮੈਂ ਸਾਈਕਲ 'ਤੇ ਮੈਂ ਆਪਦੀ ਬਿਜਨਸ 'ਤੇ ਜਾਂਦਾ ਸੀ, ਸ਼ੋਪ 'ਤੇ ਜਾਂਦਾ ਸੀਗਾ, ਪਰ ਹੁਣ ਮੇਰੇ ਕੋਲ ਬਾਈਕ ਆ ਅਤੇ ਹੁਣ ਮੈਂ ਸੋਚ ਰਿਹਾ ਕਿ ਗੱਡੀ ਲੈ ਲਾਂ।
ਹੂੰ। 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 ਹੂੰ।
ਕਿ ਉਹ ਰਣਜੀਤ ਬਾਵਾ ਨੇ ਗਾਣਾ ਹੈ ਨਾ ਕਿ ਤੇਰੇ ਬਰਕਤ ਪੈਣ ਲੱਗ ਗਈ ਘਰ 'ਚ, ਉਹਦਾ ਗਾਣਾ ਸੁਣਿਆ ਨਾ ਜੀ, ਬਸ ਸੇਮ ਉੱਦਾਂ ਮੇਰੇ ਨਾਲ ਹੀ ਹੋਇਆ ਜੀ।
ਹੂੰ। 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 ਇਹ ਬਰਕਤ ਲੈ ਕੇ ਆਏ।
ਕਿ ਹਾਂਜੀ, ਕੁਝ ਕੁੜੀਆਂ ਹੁੰਦੀਆਂ ਜੀ, ਉਹਨਾਂ ਦਾ ਪੈਰ ਚੰਗਾ ਹੁੰਦਾ ਹੈਗਾ, ਤਾਂ ਮੇਰੇ ਘਰ 'ਚ ਬਰਕਤ ਆਈ ਹੈ ਜੀ ਜਦੋਂ ਦੀ ਇਹ ਆਈ ਆ।
ਹੂੰ। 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 ਹੂੰ।
ਅਤੇ ਮੈਂ ਇਹੀ ਚਾਹੁੰਦਾ ਹੈਗਾ ਕਿ ਪਰਮਾਤਮਾ ਸਭ ਦੀਆਂ ਜੋੜੀਆਂ ਇੱਦਾਂ ਹੀ ਬਣਾਵੇ ਜਿੱਦਾਂ ਸਾਡੀ ਆ।
ਹੂੰ।
ਮੈਂ ਇਹਦੇ ਨਾਲ ਬਹੁਤ ਖੁਸ਼ ਹਾਂ ਜੀ।
ਹੂੰ। ਐਜ਼ ਏ ਇਨਸਾਨੀਅਤ ਨਾਤੇ ਜੇਕਰ ਆਪਾਂ ਗੱਲ ਕਰਦੇ ਹਾਂ, ਹਨਾ, ਜਾਂ ਇੱਕ ਸਮਾਜਿਕ ਤੌਰ ਤੇ ਵਿਚਰਨ ਦੀ ਗੱਲ ਕਰਦੇ ਹਾਂ, ਤੁਸੀਂ ਅ, ਇਸ ਚੀਜ਼ ਨੂੰ ਇਹ ਵੀ ਨਹੀਂ ਰੋਕਿਆ, ਤੁਸੀਂ ਸੋਸ਼ਲ ਮੀਡੀਆ ਤੇ ਆਏ,
ਹਾਂਜੀ।
ਹਾਂਜੀ।
ਇੰਸਟਾਗ੍ਰਾਮ ਤੇ ਤੁਸੀਂ ਆਏ, ਤੁਸੀਂ ਰੀਲਸ ਬਣਾਉਣ ਲੱਗੇ।
ਹਾਂਜੀ।
ਅ, ਉਦੋਂ ਨਹੀਂ ਕਿਤੇ ਨਾ ਕਿਤੇ ਇਹ ਸੀਗਾ ਮਨ 'ਚ ਵੀ ਸ਼ਾਇਦ ਜੇ ਅਸੀਂ ਇੰਸਟਾਗ੍ਰਾਮ ਤੇ ਆ ਜਾਂਗੇ ਤਾਂ ਰਿਸ਼ਤੇਦਾਰ ਵੀ ਸਾਨੂੰ ਕਹਿਣਗੇ ਜਾਂ ਉਹ ਕਹਿਣਗੇ, ਹਨਾ, ਵੀ ਤੁਸੀਂ ਕੀ ਕਰਦੇ ਹੋ?
ਨਹੀਂ ਸਰ, ਅਸੀਂ ਨਹੀਂ ਜੀ, ਮੈਂ ਚਾਹੁੰਦਾ ਕਿ ਖੁੱਲ੍ਹ ਕੇ ਜ਼ਿੰਦਗੀ ਜੀਣੀ ਹੈ ਜੀ।
ਹੂੰ। ਹੂੰ।
ਦੁਨੀਆ ਜੋ ਮਰਜ਼ੀ ਕਹੇ, ਦੁਨੀਆ ਜਾਏ ਭਾੜ ਮੇਂ, ਯਾਰਾਂ ਨੇ ਖੁੱਲ੍ਹ ਕੇ ਜ਼ਿੰਦਗੀ ਜੀਣੀ ਹੈ ਜੀ।
ਹੂੰ। ਹੂੰ।
ਕੋਈ ਕੁਛ ਮਰਜ਼ੀ ਕਹਿੰਦਾ ਨੂੰ ਕੋਈ ਪ੍ਰੋਬਲਮ ਨਹੀਂ ਜੀ ਮੈਨੂੰ।
ਹੂੰ।
ਹਾਂ, ਜੋ ਜੇ ਸੜਦਾ ਜਾਂ ਕੁਛ ਕਹਿੰਦਾ ਤਾਂ ਮੈਂ ਜੋ ਕਮੈਂਟ 'ਚ ਕਹਿੰਦਾ ਹੁੰਦਾ ਨਾ ਜੀ ਫੇਕ ਆਈਡੀਆਂ ਬਣਾ ਕੇ, ਤਾਂ ਮੈਂ ਉਹਨੂੰ ਮੈਸੇਜ ਵੀ ਕੀਤਾ ਸੀ।
ਹੂੰ। ਹੂੰ। ਹੂੰ।
ਮੈਂ ਕਿਹਾ ਆਪਦਾ ਐਡਰੈਸ ਦੇ, ਨੰਬਰ ਦੇ, ਮੈਂ ਆਉਂਦਾ, ਮੇਰੇ ਸਾਹਮਣੇ ਜੋ ਮਰਜ਼ੀ ਬੋਲ ਕੇ ਦਿਖਾ ਦੇ।
ਹੂੰ। ਨਹੀਂ, ਸੋਸ਼ਲ ਮੀਡੀਆ ਵਾਲੇ ਨਾ, ਉਹਨਾਂ ਨੂੰ ਸੀਰੀਅਸ ਲੈਣ ਦੀ ਲੋੜ ਨਹੀਂ।
ਹਾਂਜੀ।
ਜਿਹੜੇ ਕਮੈਂਟ ਵਾਲੇ ਆ ਨਾ, ਉਹਨਾਂ ਨੂੰ ਸੀਰੀਅਸ ਲਓਗੇ ਤਾਂ ਤੁਸੀਂ ਅੱਗੇ ਨਹੀਂ
ਨਹੀਂ ਨਹੀਂ,
ਹਾਂ,
ਵੱਧ ਪਾਓਗੇ।
ਸੀਰੀਅਸ ਲੈਣ
ਬਿਲਕੁਲ ਜੀ, ਬਿਲਕੁਲ।
ਹਾਂ,
ਦੀ ਜ਼ਰੂਰਤ
ਹਾਂ,
ਅ- ਅੱਗੇ ਨਹੀਂ ਵੱਧ ਪਾਓਗੇ,
ਨਹੀਂ ਹੈਗੀ।
ਇਹੀ
ਕਿਉਂਕਿ ਉਹਨਾਂ ਦੀ ਹਿੰਮਤ ਤੇ ਔਕਾਤ ਇੰਨੀ ਕੀ ਹੁੰਦੀ ਹੈ ਵੀ ਉਹ ਤੁਹਾਨੂੰ ਉੱਥੇ ਲਿਖ ਦੇਣ।
ਹਾਂਜੀ।
ਉਸ ਤੋਂ ਬਾਅਦ ਨਾ ਤਾਂ ਉਹ ਸਾਹਮਣੇ ਆ ਸਕਦੇ ਆ ਨਾ ਉਹ। ਇਸ ਲਈ ਜੇ ਤੁਸੀਂ ਉਹਨਾਂ ਮਗਰ ਉਹਨਾਂ ਤੇ ਟਾਈਮ ਵੇਸਟ ਕਰੋਗੇ ਵੀ ਤੁਸੀਂ ਉਹਨਾਂ ਨੂੰ ਰਿਪਲਾਈ ਕਰੋਗੇ, ਤੁਸੀਂ ਉਹਨਾਂ
ਨਹੀਂ।
ਹਾਂਜੀ ਹਾਂਜੀ,
ਨੂੰ ਕਹੋਗੇ ਆ ਜਾ ਆਪਾਂ ਐਂ ਕਰਦੇ ਆ, ਫੇਰ ਤੁਸੀਂ ਅੱਗੇ ਨਹੀਂ ਵੱਧ ਪਾਉਣਾ।
ਬਿਲਕੁਲ ਜੀ, ਬਿਲਕੁਲ। ਇਹੀ ਗੱਲ ਮੇਰੇ ਸਾਸੂ ਮਾਂ ਸਿਖਾਉਂਦੇ ਨੇ, ਕਹਿੰਦੇ ਪੁੱਤ ਤੂੰ ਉਹਨਾਂ ਕਨੀ ਧਿਆਨ ਨਾ ਦੇ, ਕਹਿੰਦੇ ਬਸ ਤੂੰ ਅੱਗੇ ਵੱਧ, ਜੋ ਮਰਜ਼ੀ ਕਰ।
ਹੂੰ। ਹੂੰ। ਹੂੰ।
ਮੇਰੇ ਪੇਰੈਂਟਸ ਨੇ ਮੈਨੂੰ ਰੋਕਿਆ ਨਹੀਂ ਜੀ, ਜਮਾਂ ਵੀ ਮਨਾ ਨਹੀਂ ਕੀਤਾ।
ਹੂੰ। ਹੂੰ।
ਖੈਰ ਕਿ ਪਹਿਲਾਂ ਵਾਲੇ ਜ਼ਮਾਨੇ ਟਾਈਮ ਦੇ ਹੀ ਹੈ, ਪਰ ਇਹਨਾਂ ਨੇ ਮੈਨੂੰ ਕੁਛ ਨਹੀਂ ਕਿਹਾ ਜੀ, ਬਸ ਇਹਨਾਂ ਨੇ ਮੇਰਾ ਸਾਥ ਦਿੱਤਾ ਹੈ।
ਹੂੰ। ਹੂੰ। ਹੂੰ।
ਕਹਿੰਦੇ ਪੁੱਤ ਜੋ ਮਰਜ਼ੀ ਕਰ, ਤੂੰ ਅਗਾਂਹ ਵੱਧ ਬਸ।
ਹੂੰ।
ਕਾਫੀ ਸਪੋਰਟਿਵ ਹੈਗੇ ਪੇਰੈਂਟਸ।
ਹੂੰ।
ਮੇਰੇ ਪੇਰੈਂਟਸ ਦੀ ਸਾਨੂੰ ਪੂਰੀ ਸਪੋਰਟ ਹੈ ਜੀ।
ਕੋਈ ਮਨਾ ਨਹੀਂ ਕੀਤਾ ਕਿਸੇ ਕੋਈ ਕੱਪੜਾ ਪਾਉਣ ਦੀ ਕੋਈ ਦਿੱਕਤ ਨਹੀਂ, ਕੁਛ ਵੀ। ਜਿੱਦਾਂ ਕਹਿੰਦੇ ਨਾ ਪੇਂਡੂ ਇਲਾਕਾ ਹੈਗਾ, ਪੇਂਡੂ ਇਲਾਕੇ ਵਿੱਚ ਵਿਦਆਊਟ ਸਲਿੱਟ ਨਹੀਂ ਪਾਉਣਾ, ਸ਼ੋਰਟਸ ਵਗੈਰਾ ਨਹੀਂ ਪਾਉਣੇ, ਕੋਈ ਜੀਨਸ ਵਗੈਰਾ ਨਹੀਂ ਪਾਉਣੀ, ਕਿਸੇ ਨੇ ਕੁਛ ਬੋਲਿਆ ਹੀ ਨਹੀਂ ਹੈਗਾ।
ਹੂੰ ਇਹ ਜਲੰਧਰ ਤੋਂ ਇੱਕ ਵੱਡਾ ਸ਼ਹਿਰ ਹੈ ਹਨਾ, ਜਾਂ ਐ ਸਮਝ ਲਈਏ ਦੁਆਬਾ ਤਾਂ ਕਹਿੰਦੇ ਆ ਵੀ ਸਭ ਤੋਂ ਡਿਵੈਲਪ ਏਰੀਆ ਪੰਜਾਬ ਦਾ ਹਨਾ।
ਹਾਂਜੀ ਹਾਂਜੀ ਹਾਂਜੀ।
ਹਾਂਜੀ।
ਉਧਰਲੇ ਇੱਧਰ ਆਉਣਾ, ਮਾਲਵੇ ਚ ਆਉਣਾ, ਅ, ਭ- ਭਾ- ਭਾਸ਼ਾ ਸਮਝ ਲੱਗ ਜਾਂਦੀ ਹੈ ਸਾਡੀ?
ਹਾਂਜੀ। ਹਾਂਜੀ ਹਾਂਜੀ, ਸਮਝ ਆ ਗਈ।
ਹੈਂ? ਸਾਨੂੰ ਤੁਹਾਡੀ ਨਹੀਂ ਲੱਗਦੀ।
ਬਈ ਜ- ਨਹੀਂ ਸਰ, ਮੈਂ ਦੱਸਦਾ ਜੀ, ਜਿਹੜਾ ਪਿਆਰ ਕਰਦਾ ਨਹੀਂ ਉਹਨੂੰ ਸਮਝ ਆ ਹੀ ਜਾਂਦੀ ਆ।
ਹਾਂ ਹਾਂ। ਹੂੰ
ਔਰ ਉੱਦਾਂ ਹੀ ਇਹਨਾਂ ਨੂੰ ਸਮਝ ਮੇਰੀ ਆ ਹੀ ਜਾਂਦੀ ਹੈਗੀ ਆ।
ਹੂੰ
ਉਹ ਭਲਾ ਕਿਸੇ ਦੀ ਨਾ ਆਵੇ, ਪਰ ਮੇਰੀ ਇਹਨਾਂ ਨੂੰ ਸਮਝ ਆ ਹੀ ਜਾਊ।
ਹੂੰ ਹੂੰ ਨਹੀਂ ਚਲੋ, ਉਹ ਤਾਂ ਹੌਲੀ ਹੌਲੀ ਪਿਆਰ ਦੀ ਭਾਸ਼ਾ ਤਾਂ ਸਾਰੀ ਹੁੰਦੀ ਹੈ, ਸਮਝ
ਹਾਂਜੀ।
ਹਾਂਜੀ ਹਾਂਜੀ।
ਹੀ ਸਮਝ ਹੀ ਜਾਂਦੀ ਹੈ। ਪਰ ਪਰ ਵੈਸੇ ਗੱਲ ਕਰਦਾ ਨਾਰਮਲੀ।
ਨਹੀਂ, ਨੋਰਮਲ ਭਾਸ਼ਾ ਕਹਿੰਦੇ, ਹਾਂਜੀ ਹਾਂਜੀ, ਸਮਝ ਆ ਜਾਂਦੀ, ਕਈ ਵਾਰੀ ਹੋ ਜਾਂਦੀ ਦਿੱਕਤ ਤੇ ਹੈਗੇ ਨਾ ਸਮਝਾਉਣ ਵਾਸਤੇ।
ਹੂੰ ਹੂੰ ਕਿਹੜੇ ਕਿਹੜੇ ਸ਼ਬਦ ਸਭ ਤੋਂ ਔਖੇ ਲੱਗੇ ਇੱਧਰਲੇ?
ਥੋੜ੍ਹਾ ਜਿਹਾ ਜਿੱਦਾਂ ਆਪਣੀ ਭਾਸ਼ਾ ਕੋਈ ਬੋਲ ਦਿੰਦਾ ਹੈਗਾ ਵਾ, ਵਿੱਚੋਂ ਨਹੀਂ ਸਮਝ ਆਉਂਦੇ ਹੈਗੇ ਆ।
ਹੂੰ
ਆਪਣੇ ਏਰੀਆ ਨਾ ਥੋੜ੍ਹਾ ਜਿਹਾ ਬਠਿੰਡਾ ਏਰੀਆ, ਜੋ ਆਪਣਾ ਬਠਿੰਡਾ ਏਰੀਆ ਹੈਗਾ, ਇਹ ਥੋੜ੍ਹਾ ਹਰਿਆਣਵੀ ਏਰੀਆ ਜਿਹਾ ਆ ਜਾਂਦਾ
ਹੂੰ ਹੂੰ ਹੂੰ
ਹੂੰ।
ਹੈਗਾ, ਕਿਉਂਕਿ ਹਰਿਆਣਾ ਆਪਣੇ ਨੇੜੇ ਲਾਗੇ ਪੈਂਦਾ ਨਾ।
ਹੂੰ ਹੂੰ ਹੂੰ।
ਅਤੇ
ਨਹੀਂ, ਇੱਥੇ ਇਹ ਪਿਓਰ ਮਾਲਵਾ ਨਾ ਜਿਹੜਾ ਇਹ ਆਪਣਾ ਇਹ ਏਰੀਆ- ਇਲਾਕਾ ਆ ਜਾਂਦਾ ਹੈ।
ਹਾਂਜੀ।
ਇੱਥੇ ਸਭ ਤੋਂ ਵੱਧ ਵੀ ਮਲਵਈ ਜ- ਬੋਲੀ ਜਾਂਦੀ ਹੈ, ਜਾਂ ਇੱਧਰ ਨੂੰ ਆਪਾਂ ਜਦੋਂ ਜਾਂਦੇ ਹਾਂ ਨਾ, ਅਹ ਵੀ ਪੁ- ਮਲਵਈ ਅ ਜਿਹੜੀ ਕਿਤਾਬੀ ਭਾਸ਼ਾ ਨਾ, ਉਹ ਆਪਣੀ ਇੱਧਰਲੀ ਹੈ।
ਹੂੰ। ਹਰਿਆਣਵੀ, ਮਲਵਈ ਵਗੈਰਾ ਬੋਲਦੇ। ਹਾਂਜੀ।
ਇਹ ਜਿਹੜੇ ਕਿਤਾਬਾਂ 'ਚ ਪੜ੍ਹੀ ਹੈ, ਇਸ ਲਈ ਸਾਰਿਆਂ ਨੂੰ ਸਮਝ ਆ ਜਾਂਦੀ।
ਹਾਂਜੀ ਹਾਂਜੀ ਹਾਂਜੀ।
ਜਦੋਂ ਆਪਾਂ ਥੋੜ੍ਹਾ ਇੱਧਰ ਅ, ਬਰਨਾਲਾ ਸੰਗਰੂਰ ਜਾਂਦੇ ਹਾਂ, ਉਹ ਫਿਰ ਪਿਓਰ ਮਲਵਈ ਆ ਜਾਂਦੀ ਹੈ, ਕੀ ਕਰਦੀ ਤੀ, ਕੀ ਕਰਦਾ ਤਾ, ਹਨਾ, ਹਾਂ,
ਹਾਂ ਹਾਂ, ਤੀਹ ਤੇ ਹਾਂਜੀ ਹਾਂਜੀ।
ਹਾਂ।
ਉਹ ਉਹ ਆ ਜਾਂਦਾ ਉੱਧਰਲਾ ਇਲਾਕਾ। ਅ, ਚਲੋ ਇਹ ਤਾਂ ਆਪਾਂ ਛੱਡਦੇ ਹਾਂ ਗੱਲ। ਜ- ਇੱਕ ਅ, ਜਦੋਂ ਇੱਕ ਕੁੜੀ ਸਾਰੇ ਸੁਪਨੇ ਲੈ ਕੇ ਆਉਂਦੀ ਹੈ, ਅ, ਕਿਉਂਕਿ ਹਰ ਇੱਕ ਕੁੜੀ ਦੀ ਵੀ ਜਿਵੇਂ ਮੁੰਡਿਆਂ ਦੀ ਇੱਛਾ ਤੇ ਉਵੇਂ ਕੁੜੀਆਂ ਦੀ ਇੱਛਾ ਹੁੰਦੀ ਹੈ ਵੀ ਮੇਰਾ ਘਰ-ਬਾਰ ਹੋਵੇ, ਮੇਰਾ ਬਹੁਤ ਵਧੀਆ ਪਰਿਵਾਰ ਹੋਵੇ।
ਹਾਂਜੀ।
ਅ, ਇੱਕ ਬਿਲਕੁਲ ਅਲੱਗ ਦੁਨੀਆ 'ਚ ਆ ਜਾਣਾ, ਬਿਲਕੁਲ ਅਲੱਗ ਪਰਿਵਾਰ ਦੇ ਵਿੱਚ ਆ ਜਾਣਾ, ਜਿਹਨੂੰ ਪਤਾ ਹੀ ਨਾ ਹੋਣਾ ਵੀ ਕੌਣ ਹੈ ਕੌਣ ਨਹੀਂ, ਕਿਉਂਕਿ ਐ ਸਮਝ ਲਓ ਇੱਕ ਵਾਰੀ ਥੋੜ੍ਹੀ ਬਹੁਤ ਗੱਲਬਾਤ ਨਾਲ ਤਾਂ ਜੱਜਮੈਂਟ ਨਹੀਂ ਹੁੰਦੀ। ਕਿਵੇਂ ਲੱਗਿਆ ਸੀ ਤੁਹਾਨੂੰ?
ਥੋੜ੍ਹਾ ਜਿਹਾ ਪਹਿਲਾਂ ਪਹਿਲਾਂ ਘਬਰਾਹਟ ਹੋਈ ਸੀਗੀ, ਬਟ ਜਦੋਂ ਦੂਜੇ ਦੋ ਤਿੰਨ ਦਿਨ ਹੋਏ, ਉਦੋਂ ਪਤਾ ਲੱਗਿਆ ਨੇਚਰ ਦਾ ਸਾਰਿਆਂ ਦਾ, ਫਿਰ ਥੋੜ੍ਹਾ ਜਿਹਾ ਹੋ ਗਏ ਸਟੇਬਲ ਹੋ ਗਏ।
ਹੂੰ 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 ਹੂੰ
ਥੋੜ੍ਹਾ ਜਿਹਾ ਦਿੱਕਤ ਆਉਂਦੀ, ਹਰ ਕਿਸੇ ਨੂੰ ਆਉਂਦੀ ਹੈਗੀ ਦਿੱਕਤ।
ਹੂੰ ਹੂੰ, ਸਾਰਾ ਕੁਝ ਛੱਡ ਕੇ ਇੱਕ ਇੱਕਦਮ ਅਲੱਗ ਜਗ੍ਹਾ ਐਡਜਸਟ ਹੋਣਾ ਤਾਂ ਬਹੁਤ ਔਖਾ ਹੈ।
ਬਹੁਤ ਔਖਾ ਹੈ, ਪਰ ਫਿਰ ਵੀ ਕਾਫੀ ਸਪੋਰਟਿਵ ਹੈਗੀ ਹੈ, ਪੇਰੈਂਟਸ ਵੀ ਸਪੋਰਟਿਵ ਹੈ, ਜਿਹੜੇ ਮੇਰੇ ਹੈਗੇ ਸਾਸੂ ਮਾਂ, ਸਹੁਰਾ ਜੀ, ਸਾਰੇ ਸਪੋਰਟਿਵ ਹੈਗੇ।
ਹੂੰ ਹੂੰ ਹੂੰ
ਉਹਨਾਂ ਨੇ ਮੈਨੂੰ ਕਮੀ ਹੀ ਨਹੀਂ ਹੋਣ ਦਿੱਤੀ ਕਿ ਹਾਂ ਆਪਾਂ ਓਪਰੇ ਹੈਗੇ ਹਾਂ।
ਹੂੰ
ਮੇਰੇ ਨਨਾਣ ਹੈਗੀ ਹੈ ਇੱਕ ਛੋਟੀ ਹੈ, ਪੜ੍ਹਦੀ ਹੈਗੀ ਹਜੇ, ਉਹ ਵੀ ਬਥੇਰਾ ਬੋਲ ਦਿੰਦੀ ਹੈ, ਘਰੇ ਆ ਕੇ ਸਿਰ ਖਾ ਜਾਂਦੀ ਹੈਗੀ ਹੈ।
ਹੂੰ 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 ਮਤਲਬ ਜੀ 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 ਲਾਈ ਰੱਖਦੀ ਹੈ।
ਪੂਰਾ ਦਿਨ ਬੋਲ। ਹਾਂਜੀ, ਜੀ ਰਾਏ ਰੱਖਿਆ ਹੋਇਆ ਮੈਂ।
ਹੂੰ ਹੂੰ ਹੂੰ
ਕਦੇ ਫੀਲ ਹੀ ਨਹੀਂ ਹੋਣ ਦਿੱਤਾ ਜੀ ਵੀ ਇਹ ਤੂੰ ਬੇਗਾਨੇ ਘਰੇ ਆਈ ਹੈ ਨਾ, ਕਦੇ ਫੀਲ ਹੀ ਨਹੀਂ ਹੋਣ ਦਿੱਤਾ।
ਹੂੰ ਹੂੰ
ਇਹਨਾਂ ਨੂੰ ਕੋਈ ਰੋਕ ਟੋਕ ਨਹੀਂ ਕੀਤੀ
ਹੂੰ
ਹਾਂ, ਇੱਕ ਗੱਲ ਜ਼ਰੂਰ ਹੈਗੀ,
ਵੀ ਜਿੱਦਾਂ ਮਰਜ਼ੀ ਰਹਿ।
ਹੂੰ।
ਮੇਰੇ ਇਹ ਤਾਂ ਮੇਰੀ ਮੰਮੀ ਨਾਲ ਬਹੁਤ ਲੜਦੇ ਹੈਗੇ, ਇਹਨਾਂ ਦੀ ਬੋਲਬਾਣੀ ਇੱਦਾਂ ਦੀ ਹੈਗੀ, ਉਹਨਾਂ ਨਾਲ ਲੜ ਪੈਂਦੇ ਹੈਗੇ।
ਤੁਹਾਡੀ ਮੰਮੀ ਨਾਲ?
ਹਾਂਜੀ, ਮੇਰੀ ਇਹਨਾਂ ਦੀ ਸਾਸੂ ਮਾਂ,
ਇੱਧਰਲੀ ਕਿ ਉੱਧਰਲੀ ਨਾਲ? ਅੱਛਾ, ਚਲੋ ਇਹ ਤਾਂ ਤੁਹਾਡਾ ਨਿੱਜੀ ਮਾਮਲਾ, ਅਸੀਂ ਉੱਥੇ ਨਹੀਂ ਕਰ ਸਕਦੇ।
ਉਹਨਾਂ ਨਾਲ ਲੜਦੇ ਰਹਿੰਦੇ ਹੈਗੇ।
ਨਹੀਂ ਤੇ ਉਹਨਾਂ ਦਾ ਇਕੱਲਾ ਬੋਲ ਥੋੜ੍ਹਾ ਜਿਹਾ ਨਾ ਉੱਚਾ ਹੈਗਾ ਜੀ ਸਪੀਕਰ।
ਕੜਵਾ ਹੈ।
ਦੋਵਾਂ ਦਾ ਇੱਕੋ ਹੀ ਹੈ ਫਿਰ, ਐਂ
ਹਮ, ਇਹ ਵੀ ਕੜਵੇ, ਉਹ ਵੀ ਕੜਵੇ, ਦੋਨੇ ਜਣੇ ਹੋ ਜਾਂਦੇ ਨੇ।
ਹਾਂ।
ਦੋਵਾਂ ਦਾ ਇੱਕੋ ਹੀ ਹੈ।
ਹਾਂਜੀ।
ਹੂੰ। ਜ਼ਿੰਦਗੀ ਦਾ ਅੱਜ ਅ, ਅ, ਤਜਰਬਾ ਕੀ ਕਹਿੰਦਾ ਜ਼ਿੰਦਗੀ ਦਾ? ਤੁਸੀਂ ਐਜ਼ ਇੱਕ ਐਜ਼ ਏ ਹਾਈਟ ਦੇ ਤੌਰ ਤੇ ਦੱਸੋ, ਤੁਸੀਂ ਇਹ ਦੱਸੋ ਵੀ ਤੁਸੀਂ ਅ, ਹੁਣ ਤੱਕ ਵੀ ਜਿਹੜਾ ਇੱਕ ਅਫੇਅਰ ਚੋਂ ਨਿਕਲ ਕੇ ਨਵੀਂ ਜ਼ਿੰਦਗੀ ਸ਼ੁਰੂਆਤ ਕੀਤੀ ਹੈ, ਉਹਦੇ ਬਾਰੇ ਦੱਸੋ।
ਹਾਂਜੀ।
ਸਰ ਮੈਂ ਤਾਂ ਜੀ ਇੱਦਾਂ ਹੀ ਕਹਿੰਦਾ ਕਿ ਗਾਣਿਆਂ 'ਚ ਜਾਂ ਮੰਨ ਲਓ ਕਿ ਅੱਜ ਜੋ ਚੱਲ ਰਿਹਾ ਤਾਂ ਹਰੇਕ ਇਨਸਾਨ ਕੁੜੀਆਂ ਨੂੰ ਗਲਤ ਕਹਿ ਰਿਹਾ, ਹੈ ਨਾ ਜੀ।
ਹੂੰ। ਹੂੰ।
ਪਰ ਮੇਰੇ ਥਰੂ ਤਾਂ ਮੇਰੀ ਸੋਚਣੀ ਇਹੀ ਆ ਕਿ ਇੱਕ ਕੁੜੀ ਆ ਸਿਰ ਦਾ ਤਾਜ ਬਣਾ ਕੇ ਜਾਂਦੀ ਆ, ਮਾਂ ਪਿਓ ਦਾ ਵੀ ਅਤੇ ਘਰ ਵਾਲੇ ਦਾ ਵੀ ਜੀ।
ਹੂੰ। ਹੂੰ।
ਜੇ ਉਹਨੂੰ ਸਹੀ ਆਪਾਂ ਸਮਝੀਏ ਤਾਂ, ਦਿਲ ਤੋਂ ਕਰੀਏ ਤਾਂ, ਹੈ ਨਾ ਜੀ, ਤਾਂ ਬੰਦਾ ਅਗਾਂਹ ਵੱਧਦਾ ਹੀ ਆ।
ਹੂੰ। ਹੂੰ।
ਕਹਿੰਦੇ ਨੇ ਇੱਕ ਕੁੜੀ ਆ ਜਾਂ ਤਾਂ ਪੈਰਾਂ 'ਚ ਰੋਲ ਦਿੰਦੀ ਆ ਪਿਓ ਦੀ ਪੱਗ ਅਤੇ ਜਾਂ ਸਿਰ ਦਾ ਤਾਜ ਬਣਾ ਦਿੰਦੇ।
ਹੂੰ। ਹੂੰ।
ਤਾਂ ਮੇਰੇ ਨਾਲ ਵੀ ਕੁਛ ਇੱਦਾਂ ਹੀ ਹੋਇਆ ਜੀ ਅਤੇ ਮੈਨੂੰ ਸਿਰ ਦਾ ਤਾਜ ਬਣਾਇਆ ਜੀ।
ਹੂੰ। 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 ਤੁਸੀਂ ਜ਼ਿੰਦਗੀ ਦੇ ਇੱਕ ਅ, ਘੱਟ ਹਾਈਟ ਹੋਣ ਕਰਕੇ ਵੀ ਕੀ ਤਜਰਬਾ ਸਮਝਦੇ ਹੋ ਅੱਜ ਤੱਕ ਦਾ?
ਤਜਰਬਾ ਤਾਂ ਹਜੇ ਕੁਛ ਵੀ ਨਹੀਂ ਹੈਗਾ, ਕਿਉਂਕਿ ਮੈਨੂੰ ਨਾ ਉੱਥੇ ਨੂੰ ਕਿਸੇ ਨੇ ਕਦੀ ਬੋਲਿਆ ਹੈਗਾ, ਨਾ ਇੱਥੇ ਨੂੰ ਕਿਸੇ ਨੇ ਬੋਲਿਆ।
ਹੂੰ।
ਹਾਈਟ ਦੇ ਅਕੋਰਡਿੰਗ ਹਾਂ ਕਈ ਫੀਲ ਕਰਦੇ ਹੈ ਕਿ ਸਾਡੀ ਹਾਈਟ ਛੋਟੀ ਹੈ, ਸਾਡਾ ਵਿਆਹ ਨਹੀਂ ਹੋਣਾ ਹੈਗਾ।
ਹੂੰ।
ਪਰ ਸਾਰਿਆਂ ਨੂੰ ਇੱਕ ਗੱਲ ਜ਼ਰੂਰ ਬੋਲਣਾ ਚਾਹੁੰਦੀ ਹੈ ਕਿ ਹਾਂ ਵੀ ਕਿ ਸਾਰੇ ਜਣੇ ਆਪਣੇ ਆਪ 'ਤੇ ਭਰੋਸਾ ਰੱਖੋ, ਜਿੰਨਾ ਦੇ ਵੀ ਘੱਟ ਹਾਈਟ ਹੈਗੀ ਆ, ਕੋਈ ਨਾ ਕੋਈ ਕਿਸੇ ਦਾ ਬਣਿਆ ਹੀ ਹੁੰਦਾ ਹੈਗਾ।
ਹੂੰ।
ਸਭ ਨੂੰ ਆਪਣੇ ਆਪ 'ਤੇ ਭਰੋਸਾ ਹੋਣਾ ਹੀ ਚਾਹੀਦਾ।
ਇੰਝ ਗੱਲ ਸਰ ਹਾਈਟ ਦੀ ਨਹੀਂ ਜੀ, ਅੱਜ ਕੱਲ੍ਹ ਦੇਖਿਆ ਜੀ ਕਹਿੰਦੇ ਕੁੜੀਆਂ ਦਾ ਕਾਲ ਪੈ ਗਿਆ, ਹੈ ਨਾ ਜੀ, ਮੁੰਡਿਆਂ ਦੀ ਮੈਰਿਜ ਨਹੀਂ ਹੋ ਰਹੀ, ਪਰ ਉਹਨਾਂ ਦੇ ਵੀ ਇੱਕ ਕਮੀ ਆ ਜੀ।
ਹੂੰ। ਹੂੰ। ਹੂੰ।
ਮੇਰਾ ਇੱਕ ਫਰੈਂਡ ਆਏਗਾ ਹੈਗਾ ਜੀ ਦੂਰ ਦਾ, ਉਹ ਕਹਿੰਦਾ ਮੇਰਾ ਰਿਸ਼ਤਾ ਕਰਾ ਦੇ, ਠੀਕ ਹੈ ਜੀ, ਅਤੇ ਕਹਿੰਦਾ ਕੁੜੀ ਸੋਹਣੀ ਹੋਣੀ ਚਾਹੀਦੀ ਆ, ਪੜ੍ਹੀ ਲਿਖੀ ਹੋਣੀ ਚਾਹੀਦੀ ਆ।
ਹੂੰ।
ਮਤਲਬ ਕਿ ਕੋਈ ਵੀ ਇਨਸਾਨ ਆ ਅੱਜ ਕੱਲ੍ਹ ਜਿਨ੍ਹਾਂ ਦੇ ਵਿਆਹ ਨਹੀਂ ਹੋ ਰਹੇ ਜੀ, ਮੈਂ ਉਹਨਾਂ ਨੂੰ ਇੱਕ ਮੈਸੇਜ ਦੇਣਾ ਚਾਹੁੰਦਾ ਵੀ ਯਾਰ ਪਹਿਲਾਂ ਤਾਂ ਆਪਦੀ ਨਾ ਜਿਹੜਾ ਤੁਸੀਂ ਕਮੀਆਂ ਨੇ ਕੁੜੀਆਂ 'ਚ ਦੇਖਦੇ ਹੋ ਨਾ ਕਮੀਆਂ, ਉਹ ਦੂਰ ਕਰੋ ਵੀ ਇਹ ਸੋਹਣੀ ਆ ਕਿ ਪੜ੍ਹੀ ਲਿਖੀ ਆ।
ਹੂੰ। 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 ਹੂੰ।
ਅੱਜ ਤੋਂ ਅੱਜ ਕੱਲ੍ਹ ਤਾਂ ਪਹਿਲਾਂ ਤਾਂ ਭਾਲਦੇ ਨੇ ਕਿ ਸਿੱਧਾ ਜੀ ਨੌਕਰੀ ਲੱਗ ਲੱਗੀ ਹੋਣੀ ਚਾਹੀਦੀ ਆ, ਪੜ੍ਹੀ ਨਹੀਂ, ਕੋਈ ਪੜ੍ਹੀ ਨਾ ਹੋਵੇ, ਸਿੱਧਾ ਨੌਕਰੀ ਸਰਕਾਰੀ ਹੋਣੀ ਚਾਹੀਦੀ ਆ ਬਸ।
ਹੂੰ। ਹੂੰ।
ਅੱਜ ਕੱਲ੍ਹ ਇਹ ਚੱਲ ਰਿਹਾ, ਆਪਦੀ ਲਾਈਫ ਨਹੀਂ ਦੇਖ ਰਹੇ ਕਿ ਕਿੱਦਾਂ ਦਾ ਇਨਸਾਨ ਮਿਲੂ ਸਾਨੂੰ।
ਹੂੰ।
ਪਰ ਮੈਂ ਭਰੋਸਾ ਖੁਦ ਕੀਤਾ ਜੀ, ਮੈਂ ਇਹਨੂੰ ਕੁਛ ਨਹੀਂ ਦੇਖਿਆ ਕਿ ਪੜ੍ਹੀ ਹੈ ਕਿ ਨਹੀਂ ਪੜ੍ਹੀ, ਹਾਈਟ ਛੋਟੀ ਹੈ ਕਿ ਨਹੀਂ, ਸਿੱਧਾ ਦੇਖਿਆ, ਹਾਂ ਕਰਤੀ।
ਹੂੰ। ਇੱਕ ਵਾਰੀ ਮਨ ਚ ਆਇਆ ਸੀ ਕਦੇ ਵੀ ਸਵਾਲ ਵੀ ਇੱਕ ਜਦੋਂ ਤੁਸੀਂ ਇਹਨਾਂ ਨੂੰ ਮਿਲੇ?
ਸਰ ਬਿਲਕੁਲ ਵੀ ਨਹੀਂ ਜੀ, ਕਿਉਂਕਿ ਮੇਰਾ ਪਹਿਲਾਂ ਬ੍ਰੇਕਅਪ ਹੋਇਆ ਸੀਗਾ ਜੀ, ਹੈ ਨਾ ਜੀ।
ਹੂੰ।
ਮੈਂ ਉਹਨਾਂ ਦੇ ਪੇਰੈਂਟਸ ਨਾਲ ਗੱਲਬਾਤ ਕੀਤੀ, ਉਹਨਾਂ ਨੇ ਇਗਨੋਰ ਕਰਤਾ ਮੈਨੂੰ। ਤਾਂ ਇੱਦਾਂ ਕਹਿ ਲਓ ਜੀ ਮੈਂ ਆਪਦੀ ਜ਼ਿੰਦਗੀ ਬਰਬਾਦ ਕਰਨ ਗਿਆ ਸੀ ਕਿ ਮੈਂ ਬਸ ਫੈਮਿਲੀ ਦੇ ਥਰੂ ਜਾਂ ਲੋਕਾਂ ਦੇ ਥਰੂ ਮੈਂ ਇੱਕ ਵਿਆਹ ਵਿਆਹ ਕਰਾਉਣਾ ਜੀ, ਮੈਰਿਜ ਕਰਾਉਣੀ ਆ।
ਤੁ- ਤੁਹਾਡਾ
ਤਾਂ ਮੈਂ ਖੁਦ ਮੈਂ ਇਹ ਸੋਚ ਕੇ ਮੈਂ ਸ਼ਾਦੀ ਡੋਟ ਕਾਮ ਚਲਾਇਆ ਸੀ ਕਿ ਮੈਂ ਜ਼ਿੰਦਗੀ ਆਪਦੀ ਬਰਬਾਦ ਕਰਨੀ ਆ, ਚਾਹੇ ਕੁੜੀ ਚੰਗੀ ਮਿਲੇ ਚਾਹੇ ਮਾੜੀ ਮਿਲੇ, ਬਸ ਸਿਰਫ ਇੱਕ ਵਿਆਹ ਕਰਾਉਣਾ, ਆਪਦੀ ਲਾਈਫ ਬਰਬਾਦ ਕਰਨੀ ਆ। ਕਿ ਕਹਿ ਲਓ ਕਿ ਜਿਹੜੀ ਸਟੇਜ 'ਤੇ ਕੁੜੀ ਨੱਚਦੀ ਹੁੰਦੀ ਆ ਨਾ, ਚਾਹੇ ਜਾਂ ਕਹਿ ਲਓ ਕੋਠਿਆਂ 'ਤੇ ਹੁੰਦੀ ਆ, ਚਾਹੇ ਉਹ ਮਿਲ ਜੇ ਮੈਨੂੰ, ਪਰ ਪਰ ਮੈਨੂੰ ਭੋਲੇਨਾਥ ਦੀ ਇੰਨੀ ਕੁ ਮਿਹਰ ਰਹੀ ਨਾ ਮੇਰੇ 'ਤੇ, ਮੈਨੂੰ ਇਹ ਇ- ਇਨਸਾਨ ਇੱਦਾਂ ਦਾ ਮਿਲਿਆ ਨਾ ਜੀ, ਮੈਂ ਇਹਨਾਂ ਤੋਂ ਜਾਨ ਵਾਰ ਸਕਦਾ ਜੀ।
ਹੂੰ। ਹੂੰ।
ਖੁਦ ਮੇਰੇ ਪੇਰੈਂਟਸ ਵੀ ਬਹੁਤ ਚੰਗਾ ਇਨਸਾਨ ਮਿਲਿਆ ਮੈਨੂੰ।
ਤੁਹਾਡੇ ਮਨ ਚ ਆਇਆ ਸੀਗਾ ਜਦੋਂ ਤੁਸੀਂ ਇੱਕ ਦੂਜੇ ਨੂੰ ਦੇਖਿਆ ਵੀ ਇਹ ਤਾਂ ਬਈ ਐਡਾ ਲੰਮਾ, ਮੈਂ ਹੁਣ ਕੀ ਕਰੂੰਗੀ?
ਇਹ ਤਾਂ ਖੁਸ਼ ਹੋਏ ਹੋਣੇ।
ਹੈ ਵੀ ਇਹ ਹੁਣ ਨਾ ਹੀ ਨਾ ਕਰਦੇ ਕਦੇ?
ਨਹੀਂ ਨਹੀਂ, ਕਈ ਹੁੰਦਾ ਆ ਕਿ ਹਾਂ ਜ਼ਰੂਰ, ਕਿਉਂਕਿ ਸਾਡੇ ਮੈਂ ਕਈ ਨੂੰ ਕੀਤਾ ਸੀਗਾ, ਕਈਆਂ ਨੇ ਮਨਾ ਕੀਤਾ ਸੀ ਹਾਈਟ ਦੇ ਅਕੋਰਡਿੰਗ, ਕਈ ਮਨਾ ਕਰਦੇ ਸੀਗੇ।
ਹੂੰ।
ਸੀਗਾ ਥੋੜ੍ਹਾ ਜਿਹਾ, ਬਟ ਉਸ ਤੋਂ ਬਾਅਦ ਨਹੀਂ ਸੀਗਾ। ਜੋ ਇਹ ਮਿਲੇ ਸੀਗੇ, ਇੰਨਾ ਮੈਂ ਕੁਝ ਦਿਮਾਗ 'ਤੇ ਸੋਚਿਆ ਨਹੀਂ ਸੀ ਕਿ ਹਾਂ ਕਰੂਗੇ ਨਾ ਕਰੂਗੇ।
ਹੂੰ।
ਕੋਈ ਪਰੇਸ਼ਾਨੀ ਨਹੀਂ ਸੀ ਕਿ ਨਾ ਵੀ ਕਰ ਦਿੰਦੇ ਤਾਂ ਵੀ ਕੋਈ ਦਿੱਕਤ ਨਹੀਂ ਸੀ।
ਹੂੰ। ਹੂੰ।
ਨਹੀਂ, ਇਹਨਾਂ ਨੂੰ ਸਰ ਨੂੰ ਉਹ ਗੱਲ ਦੱਸੋ ਕਿ ਜਦੋਂ ਆਪਾਂ ਮੰਦਿਰ 'ਚ ਮਿਲੇ ਸੀ, ਤੁਸੀਂ ਮੈਨੂੰ ਦੱਸਿਆ ਸੀ ਕਿ ਹਾਈਟ ਦੀ ਪ੍ਰੋਬਲਮ ਤਾਂ ਨਹੀਂ ਤੁਹਾਨੂੰ, ਤੁਸੀਂ ਮੈਨੂੰ ਪੁੱਛਿਆ ਸੀ ਨਾ?
ਹੂੰ।
ਹਾਂ,
ਹਾਂਜੀ, ਮੈਂ ਨਾ ਜ਼ਰੂਰ ਪੁੱਛਿਆ ਸੀ ਇਹਨਾਂ ਨੂੰ ਕਿ ਹਾਈਟ ਦੀ ਤੁਹਾਨੂੰ ਪ੍ਰੋਬਲਮ ਤਾਂ ਨਹੀਂ।
ਹੂੰ।
ਇਹਨਾਂ ਨੇ ਬੋਲਿਆ ਸੀ ਕਿ ਹਾਈਟ ਦੀ ਕੋਈ ਦਿੱ- ਦਿੱਕਤ ਨਹੀਂ ਹੈਗੀ, ਤੇਰੇ ਅੰਗ ਪੈਰ ਚੱਲਦੇ ਹੈਗੇ ਆ, ਉਹਨਾਂ ਹੀ ਬਹੁਤ ਹੈ।
ਹੂੰ। ਹੂੰ। ਹੂੰ।
ਮੈਨੂੰ ਜ਼ਰੂਰ ਸੀਗਾ ਕਿ ਹਾਂ ਹਾਈਟ ਦੇ ਅਕੋਰਡਿੰਗ ਕਈ ਸਾਰਿਆਂ ਨੂੰ ਹੁੰਦੀ ਹੈ ਅੱਜ ਕੱਲ੍ਹ ਦਿੱਕਤ।
ਹੂੰ। ਹੂੰ।
ਕੋਈ ਬੋਲਦਾ ਕਿ ਇੰਨੀ ਛੋਟੀ ਹਾਈਟ ਕਾਹਤੋਂ ਕਿਉਂ ਲਈਏ, ਐਡਾ ਲੰਬਾ ਮੁੰਡਾ ਹੈਗਾ ਵਾ, ਕਾਹਤੋਂ ਲਈਏ ਆਪਾਂ ਛੋਟੀ ਜਿਹੀ, ਕਿ ਤੁਰਦੇ ਤੁਰਦੇ ਚੰਗਾ ਲੱਗਦਾ।
ਹੂੰ। ਹੂੰ।
ਕਈਆਂ ਦੇ ਪੇਰੈਂਟਸ ਨੂੰ ਵੀ ਫੀਲ ਹੁੰਦਾ ਕਿ ਹਾਂ ਬਈ ਇੰਨੀ ਛੋਟੀ ਹਾਈਟ ਦੀ ਕੁੜੀ ਆਪਾਂ ਕਾਹਤੋਂ ਲਵਾਂਗੇ, ਕੋਈ ਰਿਸ਼ਤੇਦਾਰ ਬੋਲੂਗਾ, ਕੋਈ ਆਂਢ ਗੁਆਂਢ ਬੋਲੂਗਾ।
ਹੂੰ। ਹੂੰ।
ਕੋਈ ਦਿੱਕਤ ਨਹੀਂ ਸੀ ਇਹਨਾਂ ਨੂੰ।
ਤੁਹਾਡੇ ਰਿਸ਼ਤੇਦਾਰਾਂ ਨੇ ਤਾਂ ਨਹੀਂ ਕਿਹਾ ਕਦੇ ਵੀ ਕੁੜੀ?
ਕਹੀ ਜਾਣ ਜੀ,
ਹੂੰ। ਹੂੰ।
ਕਹੀ ਜਾਣ, ਆਪਾਂ ਨੂੰ ਕੋਈ ਪ੍ਰੋਬਲਮ ਨਹੀਂ।
ਹੂੰ।
ਉਹਨਾਂ ਦਾ ਕੰਮ ਆ ਸਿਰਫ ਬੋਲਣਾ, ਆਪਾਂ ਆਪਣਾ ਕੰਮ ਆ ਜੀ ਕਰਮ ਕਰਨਾ, ਆਪਾਂ ਗਾਂਹ ਵਧਣਾ।
ਹੂੰ। ਹੂੰ। ਹੂੰ।
ਜਿਨ੍ਹਾਂ ਨੇ ਬੋਲਣਾ ਉਹਨਾਂ ਨੇ ਤਾਂ ਬੋਲਣਾ ਹੀ ਆ, ਉਹ ਬੋਲਣ ਜੋਗੇ ਆ ਜੀ, ਉਹ ਬੋਲਣਗੇ ਹੀ, ਮੈਨੂੰ ਕੋਈ ਪ੍ਰੋਬਲਮ ਨਹੀਂ ਜੀ।
ਹੂੰ। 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 ਤੁਸੀਂ ਤੁਹਾਡਾ ਅਣਮੁੱਲਾ ਟਾਈਮ ਦਿੱਤਾ, ਉਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।
ਰਾਧੇ ਰਾਧੇ ਜੀ, ਜੈ ਸ਼ੰਕਰ।
ਜੁੜੇ ਰਹੋ Vocal Jaagmeet ਚੈਨਲ ਦੇ ਨਾਲ। ਬਹੁਤ ਬਹੁਤ ਧੰਨਵਾਦ।